ਨੀਤੀ ਆਯੋਗ ਦੀ ਮੀਟਿੰਗ ਆਖਿਰ ਕਿਉਂ ਕਹਿ ਰਿਹਾ ਪੰਜਾਬ ਕਿ ਵੀ ਅਸੀਂ ਤਾਂ ਮੀਟਿੰਗ ਜਾਣਾ ਹੀ ਨਹੀਂ?
ਨੀਤੀ ਆਯੋਗ ਦਾ ਵੀ ਤਾਂ ਇਹਦੇ ਨਾਲ ਹੀ ਸੰਬੰਧ ਹੈ ਨਾ। ਉਹ ਵਿਤਕਰਾ ਇੱਥੋਂ ਤੱਕ ਕੀਤਾ ਹੈ ਕਿ ਪੰਜਾਬ ਦਾ ਤਾਂ ਨਾਂ ਹੀ ਨਹੀਂ ਕਿਤੇ ਲਿਆ ਹੈਗਾ। ਨਾਮ ਤਾਂ ਹੀ ਆਉਣਾ ਸੀ ਨਾ ਜੇ ਕੋਈ ਪੰਜਾਬ ਲਈ ਫੰਡ ਰੱਖੇ ਹੁੰਦੇ।
ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਚਾਹੇ ਉਹ ਦਿੱਲੀ ਦੇ ਵਿੱਚ ਬਣੀ ਹੈ ਔਰ ਚਾਹੇ ਉਹ ਪੰਜਾਬ ਦੇ ਵਿੱਚ ਬਣੀ ਹੈ, ਵੀ ਪਹਿਲੇ ਦਿਨ ਤੋਂ ਇਹਨਾਂ ਦਾ ਵਤੀਰਾ ਦੇਖੋ ਕਿ ਇਹਨਾਂ ਨੇ ਇੱਕੋ ਹੀ ਰਸਤਾ ਫੜਿਆ ਹੈਗਾ, ਉਹ ਰਸਤਾ ਹੈਗਾ ਕੰਟਰਾਡਿਕਸ਼ਨ ਦਾ। ਜੇ ਦਿੱਲੀ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਤੇ ਇਹ ਐਲਜੀ ਦੇ ਨਾਲ ਲੜਦੇ ਝਗੜਦੇ ਰਹੇ, ਔਰ ਜਦੋਂ ਤੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਤੇ ਇੱਥੇ ਗਵਰਨਰ ਨਾਲ ਇਹਨਾਂ ਨੇ ਝਗੜਾ ਪਾ ਕੇ ਰੱਖਿਆ ਹੈਗਾ ਵੈ। ਕਿ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਜੋ ਕੰਮ ਕਾਂਗਰਸ ਦੇ ਕੁਕਰਮ ਹੈਗੇ ਸੀ, ਜਿਹੜੇ ਵਾਸਤੇ ਇਹਨਾਂ ਨੂੰ ਕਾਂਗਰਸ ਨੂੰ ਦੋਸ਼ ਦੇਣਾ ਚਾਹੀਦਾ ਹੈਗਾ ਸੀ ਕਿ ਕਾਂਗਰਸ ਆਪਣਾ ਵਾਅਦਾ ਪੂਰਾ ਨਹੀਂ ਕਰ ਪਾਈ, ਉਹਦੇ ਨਾਲ ਤੇ ਇਹ ਜੱਫੀਆਂ ਪਾ ਕੇ ਜੱਫੀਆਂ ਪਾ ਕੇ ਫਿਰਦੇ ਰਹਿੰਦੇ ਹੈਗੇ ਆ।
ਸਭ ਸੰਵਿਧਾਨ ਨੂੰ ਬਚਾਉਣ ਲਈ ਤੇ ਡੈਮੋਕ੍ਰੇਸੀ ਨੂੰ ਬਚਾਉਣ ਲਈ ਅਸੀਂ ਕਿਸੇ ਨਾਲ ਵੀ ਅਲਾਇੰਸ ਕਰ ਸਕਦੇ ਹਾਂ। ਅਸੀਂ ਨਹੀਂ ਕਹਿੰਦੇ ਆਂਧਰਾ ਨੂੰ ਨਾ ਪੈਸੇ ਦਿਓ, ਅਸੀਂ ਨਹੀਂ ਕਹਿੰਦੇ ਬਿਹਾਰ ਨੂੰ ਨਾ ਪੈਸੇ ਦਿਓ। ਮੈਂ ਤਾਂ ਸਿਰਫ ਇਹੀ ਕਹਿੰਦਾ ਹਾਂ ਸੰਜੇ ਕਪੂਰ ਜੀ, ਪੰਜਾਬ ਦਾ ਸ਼ੇਅਰ ਕਿੱਥੇ ਹੈ? ਮੈਂ ਪੰਜਾਬ ਦੀ ਇੰਪੋਰਟੈਂਸ ਦੱਸੀ ਹੈ।
NAZARIYA programme ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਦਾ ਇੱਕ ਅਹਿਮ ਪਹਿਲੂ ਹੈ, ਨੀਤੀ ਆਯੋਗ ਦੀ ਮੀਟਿੰਗ ਹੋਣ ਜਾ ਰਹੀ ਹੈ ਸਤਾਈ ਜੁਲਾਈ ਨੂੰ। ਪੰਜਾਬ ਨੇ ਸਾਫ਼ ਕਹਿ ਦਿੱਤਾ ਹੈ ਕਿ ਮੀਟਿੰਗ ਜਾਣ ਦਾ ਫਾਇਦਾ ਹੀ ਕੋਈ ਨਹੀਂ, ਜਦੋਂ ਕੇਂਦਰ ਵਿਤਕਰੇ ਦੀਆਂ ਗੱਲਾਂ ਕਰਦਾ, ਨਾ ਫੰਡਸ ਦਿੰਦੇ ਹੈ, ਜੇ ਇੱਕ ਦੋ ਸੂਬਿਆਂ ਨਾਲ ਹੀ ਯਾਰੀ ਪਾਉਣੀ ਹੈ, ਪਾਲਣੀ ਹੈ, ਤਾਂ ਫਿਰ ਮੀਟਿੰਗ 'ਚ ਚਾਹ ਪੀਣ ਲਈ ਤਾਂ ਕਹਿੰਦੇ ਜਾਣਾ ਨਹੀਂ। ਦੂਜੇ ਪਾਸੇ ਭਾਜਪਾ ਹੈ, ਭਾਜਪਾ ਦਾ ਕਹਿਣਾ ਕਿ ਪੰਜਾਬ ਲਈ ਇੰਨਾ ਕੁਝ ਦਿੱਤਾ ਜਾ ਰਿਹਾ, ਫੰਡਸ ਮੁਹੱਈਆ ਕੀਤੇ ਜਾ ਰਿਹਾ, ਸਭ ਕੁਝ ਦਿੱਤਾ ਜਾ ਰਿਹਾ, ਇਹਦੇ ਬਾਵਜੂਦ ਜਾਣਬੁੱਝ ਕੇ ਜਿਹੜਾ ਆਪ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਤਾਂ ਕਿ ਇਮੇਜ ਜਿਹੜਾ ਕੇਂਦਰ ਸਰਕਾਰ ਦਾ ਖਰਾਬ ਕੀਤਾ ਜਾ ਸਕੇ। ਪੰਜਾਬ ਤਾਂ ਕਹਿ ਰਿਹਾ, ਪਰ ਇੰਡੀਆ ਗੱਠਜੋੜ ਦੀਆਂ ਦੂਜੀਆਂ ਧਿਰਾਂ ਵੀ ਨੀਤੀ ਆਯੋਗ ਦੀ ਮੀਟਿੰਗ 'ਚ ਜਾਣ ਦੀ ਪੋਸਿਬਿਲਿਟੀ ਘੱਟ ਨਜ਼ਰ ਆ ਰਹੀ ਹੈ। ਖੈਰ, ਇਹਨਾਂ ਮੁੱਦਿਆਂ ਤੇ ਆਪਾਂ ਮਹਿਮਾਨਾਂ ਤੋਂ ਲਵਾਂਗੇ ਸਵਾਲ। ਸਾਡੇ ਨਾਲ ਜਿਹੜੇ ਮੇਰੇ ਸੱਦੇ ਤੇ ਸਾਡੀ ਬੇਨਤੀ ਤੇ ਮਹਿਮਾਨ ਜੁੜ ਚੁੱਕੇ ਹੈ, ਸੰਜੇ ਕਪੂਰ ਜੀ ਨੇ, ਭਾਰਤੀ ਜਨਤਾ ਪਾਰਟੀ ਦੇ ਜਾਣੇ ਪਹਿਚਾਣੇ ਚਿਹਰੇ ਨੇ, ਪ੍ਰੋਫੈਸਰ ਜਗਤਾਰ ਸਿੰਘ ਸੰਘੇੜਾ ਆਮ ਆਦਮੀ ਪਾਰਟੀ ਦੇ ਕੱਦਾਵਰ ਬੁਲਾਰੇ। ਦੋਨਾਂ ਹੀ ਮਹਿਮਾਨਾਂ ਨੂੰ ਆਪਣੇ ਦਰਸ਼ਕਾਂ ਵੱਲੋਂ, ਆਪਣੀ ਟੀਮ ਵੱਲੋਂ ਸਤਿ ਸ੍ਰੀ ਅਕਾਲ, ਜੀ ਆਇਆਂ। ਪ੍ਰੋਫੈਸਰ ਸੰਘੇੜਾ, ਪਹਿਲਾ ਸਵਾਲ ਬਣਦਾ ਵੀ ਤੁਹਾਡੇ ਤੋਂ ਹੈ, ਨੀਤੀ ਆਯੋਗ ਦੀ ਮੀਟਿੰਗ ਆਖਿਰ ਕਿਉਂ ਕਹਿ ਰਿਹਾ ਪੰਜਾਬ ਕਿ ਵੀ ਅਸੀਂ ਤਾਂ ਮੀਟਿੰਗ ਜਾਣਾ ਹੀ ਨਹੀਂ?
ਸਿੱਧੂ ਸਾਹਿਬ, ਤੁਸੀਂ ਇੰਟਰੋਡਕਸ਼ਨ 'ਚ ਉਦੋਂ ਹੀ ਦੱਸ ਦਿੱਤਾ ਆ ਕਿ ਪੰਜਾਬ ਨਾਲ ਹੀ ਨਹੀਂ ਇਕੱਲਾ, ਪੰਜਾਬ ਨਾਲ ਜ਼ਿਆਦਾ ਹੋਇਆ, ਸਾਰੀਆਂ ਵਿਰੋਧੀ ਪਾਰਟੀ ਦੀਆਂ ਜਿਹੜੇ ਸੂਬਿਆਂ 'ਚ ਸਰਕਾਰਾਂ ਆ ਉਹਨਾਂ ਦੇ ਨਾਲ ਕੇਂਦਰੀ ਸਰਕਾਰ ਨੇ ਬਹੁਤ ਵੱਡਾ ਵਿਤਕਰਾ ਕੀਤਾ ਹੈ ਬਜਟ ਸੈਸ਼ਨ ਦੇ ਵਿੱਚ।
ਹੂੰ
ਨੀਤੀ ਆਯੋਗ ਦਾ ਵੀ ਤਾਂ ਇਹਦੇ ਨਾਲ ਹੀ ਸੰਬੰਧ ਹੈ ਨਾ। ਉਹ ਵਿਤਕਰਾ ਇੱਥੋਂ ਤੱਕ ਕੀਤਾ ਹੈ ਕਿ ਪੰਜਾਬ ਦਾ ਤਾਂ ਨਾਂ ਹੀ ਨਹੀਂ ਕਿਤੇ ਲਿਆ ਹੈਗਾ।
ਦੂਸਰੀ ਗੱਲ ਇਹ ਆ ਕਿ ਨਾਮ ਤਾਂ ਹੀ ਆਉਣਾ ਸੀ ਨਾ ਜੇ ਕੋਈ ਪੰਜਾਬ ਲਈ ਫੰਡ ਰੱਖੇ ਹੁੰਦੇ, ਤਾਂ ਫੇਰ ਕਿਹਾ ਜਾਣਾ ਸੀ ਨਾ ਵੀ ਪੰਜਾਬ ਦੇ ਵਿੱਚ ਜਿਹੜੇ ਫਲੱਡਸ ਆਏ ਆ, ਉਹ ਫਲੱਡ ਸਤੱਤਰ ਮੌਤਾਂ ਹੋ ਗਈਆਂ, ਸੋਲਾਂ ਸੌ ਕਰੋੜ ਦਾ ਕਰੋੜ ਦਾ ਪੰਜਾਬ 'ਚ ਫਲੱਡ ਨਾਲ ਲਾਸ ਹੋ ਗਿਆ, ਉਹਦੇ ਵਾਸਤੇ ਇੰਨੇ ਫੰਡ ਰੱਖੇ ਆ, ਫੇਰ ਹੀ ਪੰਜਾਬ ਦਾ ਨਾਮ ਆਉਣਾ ਸੀ ਨਾ। ਪੰਜਾਬ ਵਾਸਤੇ ਕੋਈ ਸਪੈਸੀਫਿਕ ਫੰਡ ਨਹੀਂ ਰੱਖਿਆ ਗਿਆ।
ਹੂੰ ਪ੍ਰੋਫੈਸਰ ਜਿਹੜਾ ਪ੍ਰੋਫੈਸਰ ਜਿਹੜਾ ਆਮ ਸੌਰੀ, ਵਿੱਚੋਂ ਮੈਂ ਇੱਕ ਲਾਈਨ ਤੁਹਾਨੂੰ ਟੋਕਣ ਲੱਗਿਆ।
ਤੇ ਉਸ ਤੋਂ ਬਿਨਾਂ ਵੀ
ਕੇਂਦਰੀ ਵਿੱਤ ਮੰਤਰੀ ਸੀਤਾਰਮਨ ਉਹ ਕਹਿ ਰਿਹਾ ਕਿ ਮੈਂ ਸਾਰੇ ਸੂਬਿਆਂ ਦਾ ਨਾਂ ਨਹੀਂ ਲੈ ਸਕਦੀ ਸੀ, ਪਰ ਇਹਦਾ ਮਤਲਬ ਇਹ ਨਹੀਂ ਕਿ ਪੰਜਾਬ ਨੂੰ ਇਗਨੋਰ ਕੀਤਾ ਗਿਆ।
ਨਹੀਂ, ਬਿਹਾਰ ਦਾ ਨਾਮ ਬਾਰ-ਬਾਰ ਆਇਆ ਹੈਗਾ, ਆਂਧਰਾ ਪ੍ਰਦੇਸ਼ ਦਾ ਨਾਮ ਬਾਰ-ਬਾਰ ਆਇਆ ਗਿਆ। ਮੈਂ ਇਕੱਲਾ ਨਾਂ ਹੀ ਲੈਣ ਦੀ ਗੱਲ ਨਹੀਂ ਕਰਦਾ, ਮੈਂ ਬੋਲ ਕੇ ਵੀ ਦੱਸਦਾ ਆ ਕਿ ਪੰਜਾਬ ਸਪੈਸੀਫਿਕ ਕੋਈ ਹੈ ਹੀ ਨਹੀਂ ਨਾ ਬਜਟ ਦੇ ਵਿੱਚ।
ਜੀ
ਕੇਂਦਰ ਸਰਕਾਰ ਦਾ ਇੰਡੀਆ ਭਰ ਦਾ ਬਜਟ ਹੋਵੇ ਤੇ ਉਹਦੇ ਵਿੱਚ ਪੰਜਾਬ ਲਈ ਕੋਈ ਪੰਜਾਬ ਸਪੈਸੀਫਿਕ ਫੰਡ ਨਾ ਰੱਖਿਆ ਜਾਵੇ। ਪੰਜਾਬ ਇੱਕ ਸਰਹੱਦੀ ਸੂਬਾ ਆ। ਪੰਜਾਬ 'ਚ ਸਿੱਧੂ ਸਾਹਿਬ ਇਹੋ ਜਿਹਾ ਕੋਈ ਘਰ ਨਹੀਂ ਹੋਣਾ ਜਿੱਥੇ ਦਾ ਕੋਈ ਆਫੀਸਰ ਜਾਂ ਕੋਈ ਜਵਾਨ ਫੌਜ ਵਿੱਚ ਸ਼ਹੀਦ ਨਾ ਹੋਇਆ ਹੋਵੇ।
ਹੂੰ
ਔਰ ਪੰਜਾਬ ਦੇ ਵਿੱਚ ਜਿਹੜੇ ਆ ਨੱਬੇ ਫੀਸਦੀ ਪਚਾਨਵੇਂ ਫੀਸਦੀ ਜਿਹੜੀਆਂ ਸ਼ਹੀਦੀਆਂ ਹੋਈਆਂ ਆਜ਼ਾਦੀ ਲਈ ਵੀ ਪੰਜਾਬ ਚੋਂ ਤੇ ਸਿੱਖਾਂ। ਤੇ ਦੂਸਰੀ ਗੱਲ ਇਹ ਕਿ ਇੰਡੀਆ ਨੂੰ ਸੈਲਫ ਸਫੀਸ਼ੀਐਂਟ ਕਰਨ ਲਈ ਫੂਡ ਦੇ ਮਾਮਲੇ ਵਿੱਚ ਪੰਜਾਬ ਨੇ ਸਭ ਤੋਂ ਵੱਧ ਯੋਗਦਾਨ ਪਾਇਆ। ਹੁਣ ਤਾਂ ਹੋਰ ਸੂਬਿਆਂ 'ਚ ਵੀ ਖਾਦ ਪਦਾਰਥ ਫਸਲਾਂ ਹੋਣ ਲੱਗ ਗਈਆਂ ਆ। ਪਹਿਲਾਂ ਤਾਂ ਪੰਜਾਬ ਹੀ ਸੀਗਾ ਕਿ ਜਿਹੜਾ ਸਾਂਭੀ ਫਿਰਦਾ ਸੀ ਸਾਰਿਆਂ ਨੂੰ। ਹੁਣ ਤਾਂ ਚਲੋ ਹਰਿਆਣਾ ਵੀ ਕਾਫੀ ਹਿੱਸਣ ਲੱਗ ਗਿਆ, ਵੈਸਟਰਨ ਯੂਪੀ ਵੀ ਹੋ ਗਿਆ, ਰਾਜਸਥਾਨ 'ਚ ਵੀ ਫਸਲ ਹੋਣ ਲੱਗ ਗਈ ਆ, ਹੋਰ ਦੂਸਰੇ ਸੂਬਿਆਂ 'ਚ ਵੀ ਕਾਫੀ ਥਾਵਾਂ ਤੇ ਹੋਣ ਲੱਗ ਗਈ ਆ। ਸੋ ਪੰਜਾਬ ਦੀ ਇੱਕ ਅਹਿਮੀਅਤ ਹੈ ਇੰਡੀਆ ਦੇ ਵਿੱਚ, ਪੰਜਾਬ ਇੱਕ ਚਿਹਰਾ ਆ ਇੰਡੀਆ ਦਾ।
ਜੀ
ਸੂਬੇ ਦੇ ਨਾਤੇ ਵੀ ਇੱਥੇ ਫੰਡ ਦੇਣੇ ਬਣਦੇ ਆ ਤੇ ਪੰਜਾਬ ਦਾ ਨਾਂ ਹੀ ਕਿਤੇ ਨਹੀਂ ਹੈਗਾ। ਇਹੀ ਗੱਲ ਹੈ, ਉਹੀ ਮੈਂ ਮੈਂ ਜਿਹੜੀ ਪਹਿਲਾਂ ਵੀ ਕਹੀ ਹੈ ਉਹੀ ਫਿਰ ਕਹੂੰਗਾ।
ਪ੍ਰੋਫੈਸਰ, ਤੁਹਾਡਾ ਤੁਹਾਡਾ ਵਿਊ ਪੁਆਇੰਟ ਆ ਗਿਆ, ਆਪਾਂ ਫਿਰ
ਉੱਥੇ ਅਸੀਂ ਸਨੈਕਸ ਖਾਣ ਜਾਂ ਬਿਸਕੁਟ ਖਾਣ ਜਾਂ ਚਾਹ ਪੀਣ ਥੋੜੀ ਜਾਣਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਾਂ ਸਾਡੇ ਅਫਸਰਾਂ ਨੇ।
ਸਰ ਮੈਂ ਫੇਰ ਆਵਾਂਗਾ। ਕਪੂਰ ਸਾਹਿਬ, ਕਿਵੇਂ ਦੇਖਦੇ ਇਸ ਮਾਮਲੇ ਨੂੰ? ਕਿਉਂਕਿ ਆਪ ਦਾ ਪੰਜਾਬ ਬਾਰੇ ਕਹਿਣਾ ਕਿ ਜੋ ਦੇਣਾ ਹੀ ਕੁਝ ਨਹੀਂ, ਪਹਿਲਾਂ ਜਿਹੜਾ ਬਜਟ ਪੇਸ਼ ਕੀਤਾ ਗਿਆ ਉਹਦੇ ਜਿਸ ਕਦਰ ਇਗਨੋਰ ਕੀਤਾ ਗਿਆ, ਤੇ ਫਿਰ ਕਹਿੰਦੇ ਬਿਸਕੁਟ ਖਾਣ ਥੋੜੀ ਜਾਵਾਂਗੇ ਉੱਥੇ ਮੀਟਿੰਗ 'ਚ।
ਸਿੱਧੂ ਸਾਹਿਬ, ਐਸਾ ਹੈਗਾ ਵਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ, ਚਾਹੇ ਉਹ ਦਿੱਲੀ ਦੇ ਵਿੱਚ ਬਣੀ ਹੈ ਔਰ ਚਾਹੇ ਉਹ ਪੰਜਾਬ ਦੇ ਵਿੱਚ ਬਣੀ ਹੈ, ਵੀ ਪਹਿਲੇ ਦਿਨ ਤੋਂ ਇਹਨਾਂ ਦਾ ਵਤੀਰਾ ਦੇਖੋ ਕਿ ਇਹਨਾਂ ਨੇ ਇੱਕੋ ਹੀ ਰਸਤਾ ਫੜਿਆ ਹੈਗਾ, ਉਹ ਰਸਤਾ ਹੈਗਾ ਕੰਟਰਾਡਿਕਸ਼ਨ ਦਾ।
ਹੂੰ
ਜੇ ਦਿੱਲੀ ਦੇ ਵਿੱਚ ਸਰਕਾਰ ਇਹਨਾਂ ਦੀ ਬਣੀ ਤੇ ਇਹ ਐਲਜੀ ਦੇ ਨਾਲ ਲੜਦੇ ਝਗੜਦੇ ਰਹੇ, ਔਰ ਜਦੋਂ ਤੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਹੈ ਤੇ ਇੱਥੇ ਗਵਰਨਰ ਨਾਲ ਇਹਨਾਂ ਨੇ ਝਗੜਾ ਪਾ ਕੇ ਰੱਖਿਆ ਹੈਗਾ ਵਾ। ਕਦੀ ਸੈਂਟਰ ਗਵਰਨਮੈਂਟ ਤੇ ਛਿੱਟਾਕਸ਼ੀ ਕਰਦੇ ਰਹਿੰਦੇ ਆ, ਕਦੀ ਗਵਰਨਰ ਨਾਲ ਝਗੜਦੇ ਰਹਿੰਦੇ ਹੈਗੇ ਆ।
ਮੈਂ ਮਹਿਸੂਸ ਕਰਨਾ ਵਾਂ ਕਿ ਇਹਨਾਂ ਦੇ ਵਿੱਚ ਸਰਕਾਰ ਚਲਾਉਣ ਦਾ ਇਹਨਾਂ ਨੂੰ ਐਕਸਪੀਰੀਅੰਸ ਨਹੀਂ ਹੈਗਾ। ਉਹ ਇਹ ਸਮਝਦੇ ਹੈ ਕਿ ਸ਼ਾਇਦ ਕੰਟਰਾਡਿਕਸ਼ਨ ਦੇ ਨਾਲ ਹੀ ਸਰਕਾਰਾਂ ਚੱਲ ਜਾਂਦੀਆਂ ਹੈਗੀਆਂ, ਪਰ ਇਹ ਇੱਕ ਗੱਲ ਸਮਝ ਨਹੀਂ ਪਾ ਰਹੇ ਕਿ ਲੋਕਾਂ ਨੇ ਇਹਨਾਂ ਨੂੰ ਚੁਣਿਆ ਹੈਗਾ ਲੋਕਾਂ ਦੇ ਵੈਲਫੇਅਰ ਵਾਸਤੇ, ਔਰ ਲੋਕਾਂ ਦੇ ਵੈਲਫੇਅਰ ਲਈ ਇਹਨਾਂ ਨੂੰ ਹਰ ਜਗ੍ਹਾ ਤੇ ਹਰ ਆਰਗੇਨਾਈਜੇਸ਼ਨ ਨਾਲ, ਸੈਂਟਰ ਗਵਰਨਮੈਂਟ ਦੇ ਨਾਲ, ਗਵਰਨਰ ਦੇ ਨਾਲ, ਸਭ ਨਾਲ ਇੱਕ ਅੱਛਾ ਕੋਆਰਡੀਨੇਸ਼ਨ ਬਣਾ ਕੇ ਰੱਖਣਾ ਚਾਹੀਦਾ ਹੈਗਾ ਵੈ ਔਰ ਆਪਣੇ ਕੰਮ ਆਪਣੇ ਕੰਮ ਕਰਵਾਉਣੇ ਚਾਹੀਦੇ ਹੈ।
ਹੂੰ ਹੂੰ ਕਪੂਰ ਸਾਹਿਬ, ਕਪੂਰ ਸਾਹਿਬ, sir sir I'm sorry ਤੁਹਾਨੂੰ ਟੋਕਣ ਲੱਗਿਆ ਵਿੱਚੋਂ, ਇੱਕ ਸਵਾਲ ਮੈਂ ਜ਼ਰੂਰ ਇਸ ਮੁੱਦੇ ਤੇ ਲੈਣਾ ਚਾਹਾਂਗਾ। ਜੋ ਆਪ ਵੱਲੋਂ ਕਿਹਾ ਜਾ ਰਿਹਾ, ਉਹਨਾਂ ਦਾ ਕਹਿਣਾ ਹੈ ਕਿ ਵੀ ਆਪਾਂ ਪਿਛਲੇ ਹੁਣ ਜਿਹੜਾ ਬਜਟ ਪੇਸ਼ ਕੀਤਾ ਗਿਆ ਇਹਦੀ ਵੀ ਗੱਲ ਕਰ ਲਓ, ਉਹ ਕਹਿੰਦੇ ਬਿਹਾਰ ਤੇ ਆਂਧਰਾ ਦੋ ਹੀ ਸੂਬੇ ਨਜ਼ਰ ਆ ਰਹੇ ਹੈ, ਪੰਜਾਬ ਨੂੰ ਦਿੱਤਾ ਹੀ ਕੁਝ ਨਹੀਂ ਹੈ, ਇਸ ਕਰਕੇ ਕਹਿੰਦੇ ਅਸੀਂ ਕਰ ਰਹੇ ਹਾਂ। ਤੱਥਾਂ ਦੇ ਆਧਾਰ ਤੋਂ ਉਹ ਕਹਿੰਦੇ ਸਾਡਾ ਦਾਅਵਾ ਇਹ।
ਦੇਖੋ, ਐਸਾ ਹੈਗਾ ਵਾ ਕਿ ਆਂਧਰ ਪ੍ਰਦੇਸ਼ ਨੂੰ ਬੇਸਿਕਲੀ ਜੋ ਫੰਡਸ ਮਿਲੇ ਹੈਗੇ, ਜਿਸ ਤਰ੍ਹਾਂ ਕੈਪੀਟਲ ਦੀ ਵੀ ਕੱਲ ਮੈਂ ਕਿਸੇ ਡਿਬੇਟ ਤੇ ਹੈਗਾ ਸੀ, ਉਹਨਾਂ ਦੇ ਬੁਲਾਰੇ ਆਮ ਆਦਮੀ ਪਾਰਟੀ, ਉਹਨਾਂ ਨੇ ਗੱਲ ਕੀਤੀ ਸੀ ਕਿ ਬਈ ਪੰਜਾਬ ਦੀ ਕੈਪੀਟਲ ਦਾ ਵਾਸਤੇ ਕਦੀ ਕੋਈ ਸੈਂਟਰ ਨੇ ਫੰਡ ਨਹੀਂ ਦਿੱਤਾ ਔਰ ਆਂਧਰਾ ਨੂੰ ਕੈਪੀਟਲ ਵਾਸਤੇ ਉਹਨਾਂ ਨੇ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਸੈਂਟਰ ਗਵਰਨਮੈਂਟ ਨੇ ਫੰਡ ਦੇ ਦਿੱਤਾ ਹੈਗਾ ਵਾ।
ਹੂੰ
ਮੈਂ ਦੋ ਤਿੰਨ ਗੱਲਾਂ ਕਲੀਅਰ ਕਰਨਾ ਚਾਹੁੰਦਾ ਹੈਗਾ ਵਾ। ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਅਲੱਗ ਹੋਇਆ ਪੰਜਾਬ ਕੋਲੋਂ ਔਰ ਉਸ ਟਾਈਮ ਕੈਪੀਟਲ ਬਣਾਉਣ ਦੀ ਪੰਜਾਬ ਦੀ ਗੱਲ ਆਈ ਔਰ ਉਸ ਟਾਈਮ ਸੈਂਟਰ ਦੇ ਵਿੱਚ ਗਵਰਨਮੈਂਟ ਹੈਗੀ ਸੀ ਕਾਂਗਰਸ ਦੀ ਔਰ ਕਾਂਗਰਸ ਦੀ ਕਮਿਟਮੈਂਟ ਹੈਗੀ ਸੀ ਕਿ ਕੈਪੀਟਲ ਬਣਾਉਣ ਲਈ ਹਰਿਆਣਾ ਨੂੰ ਆਪਾਂ ਅਲੱਗ ਜਗ੍ਹਾ ਦੇਵਾਂਗੇ ਔਰ ਸਭ ਕੁਝ ਕਰਾਂਗੇ।
ਹੂੰ ਜੀ
ਜੇ ਕੱਲ ਨੂੰ ਉਹ ਵਾਅਦਾ ਕੋਈ ਪੂਰਾ ਕਰ ਨਹੀਂ ਪਾਇਆ ਤੇ ਉਹ ਕਾਂਗਰਸ ਗਵਰਨਮੈਂਟ ਦੀ ਸਰਕਾਰ ਸੀ ਜਿਹੜਾ ਵਾਅਦਾ ਪੂਰਾ ਨਹੀਂ ਕਰ ਪਾਈ ਔਰ ਪੰਜਾਬ ਨੂੰ ਔਰ ਹਰਿਆਣਾ ਨੂੰ ਉਹ ਫੰਡਸ ਨਹੀਂ ਪ੍ਰੋਵਾਈਡ ਕਰ ਸਕੀ ਕਿ ਦੋਨਾਂ ਦੀ ਕੈਪੀਟਲ ਅਲੱਗ ਹੋ ਸਕੇ।
ਹੂੰ
ਹੁਣ ਜਿੱਥੋਂ ਤੱਕ ਆਂਧਰ ਪ੍ਰਦੇਸ਼ ਦੀ ਗੱਲ ਹੈ, ਔਰ ਜਦੋਂ ਤੇਲੰਗਾਨਾ ਬਣਿਆ ਉਸ ਟਾਈਮ ਵੀ ਸੈਂਟਰ ਦੇ ਵਿੱਚ ਕਾਂਗਰਸ ਦੀ ਉਹ ਸਰਕਾਰ ਹੈਗੀ ਸੀ, ਉਸ ਟਾਈਮ ਉਹਨਾਂ ਦੀ ਕਮਿਟਮੈਂਟ ਹੈਗੀ ਸੀ ਆਂਧਰ ਪ੍ਰਦੇਸ਼ ਨਾਲ ਕਿ ਨਵੀਂ ਕੈਪੀਟਲ ਤੁਸੀਂ ਬਣਾਵੋ, ਉਹਦੇ ਲਈ ਸਾਰੀ ਫੰਡਿੰਗ ਕੀਤੀ ਜਾਏਗੀ। ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਤੇ ਜੋ ਪੁਰਾਣੀ ਸਰਕਾਰ ਦੀ ਕਮਿਟਮੈਂਟ ਹੈਗੀ ਹੈ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਨੇ ਇੱਕ ਹੀ ਗੱਲ ਕੀਤੀ।
ਸਰ ਫਿਰ ਕੰਟਰਾਡਿਕਸ਼ਨਸ ਹੋ ਗਈ ਨਾ ਸਰ, ਕੰਟਰਾਡਿਕਸ਼ਨ ਹੋ ਗਈ ਨਾ। ਦੇਖੋ, ਉੱਥੇ ਵੀ ਕਾਂਗਰਸ ਦੀ ਸਰਕਾਰ ਨੇ ਵਾਅਦਾ ਕੀਤਾ, ਨਹੀਂ ਪੂਰਾ ਕਰਿਆ, ਪੰਜਾਬ 'ਚ ਵੀ ਵਾਅਦਾ ਪੂਰਾ ਕੀਤਾ। ਉਹ ਕਹਿੰਦੇ ਕਿ ਜੇ ਆਂਧਰਾ 'ਚ ਵਾਅਦਾ ਪੂਰਾ ਕੀਤਾ ਜਾ ਸਕਦਾ ਪਿਛਲੀ ਸਰਕਾਰ ਦਾ, ਤਾਂ ਪਿਛਲੀਆਂ ਸਰਕਾਰਾਂ ਤਾਂ ਗਈਆਂ ਆਈਆਂ ਸਰ, ਹੁਣ ਨਵੀਂ ਸਰਕਾਰ ਆ, ਕਹਿੰਦੇ ਇਹਦਾ ਵਾਅਦਾ ਪੂਰਾ ਕਰ ਸਕਦੀ ਹੈ ਨਾ।
ਦੇਖੋ, ਗੱਲ ਪਤਾ ਕੀ ਆ ਗਈ ਹੈ, ਮੈਨੂੰ ਇੱਕ ਗੱਲ ਦੀ ਬੜੀ ਹੈਰਾਨੀ ਹੁੰਦੀ ਹੈ ਸਿੱਧੂ ਸਾਹਿਬ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਜੋ ਕੰਮ ਕਾਂਗਰਸ ਦੇ ਕੁਕਰਮ ਹੈਗੇ ਸੀ, ਜਿਹੜੇ ਵਾਸਤੇ ਇਹਨਾਂ ਨੂੰ ਕਾਂਗਰਸ ਨੂੰ ਦੋਸ਼ ਦੇਣਾ ਚਾਹੀਦਾ ਹੈਗਾ ਸੀ ਕਿ ਕਾਂਗਰਸ ਆਪਣਾ ਵਾਅਦਾ ਪੂਰਾ ਨਹੀਂ ਕਰ ਪਾਈ, ਉਹਦੇ ਨਾਲ ਤੇ ਇਹ ਜੱਫੀਆਂ ਪਾ ਕੇ ਜੱਫੀਆਂ ਪਾ ਕੇ ਫਿਰਦੇ ਰਹਿੰਦੇ ਹੈਗੇ ਆ, ਉਹਦੇ ਨਾਲ ਅਲਾਈਅੰਸ ਕਰਦੇ ਹੈਗੇ ਆ, ਉਹਨਾਂ ਨਾਲ ਮਿਲ ਕੇ ਇਕੱਠੇ ਇਲੈਕਸ਼ਨ ਲੜਦੇ ਹੈਗੇ ਆ, ਜਿੰਨੇ ਇਹਨਾਂ ਨੂੰ ਕਮਿਟਮੈਂਟ ਕੀਤੀ, ਜਿਨ੍ਹਾਂ ਨੇ ਪੰਜਾਬ ਦੇ ਨਾਲ ਕਮਿਟਮੈਂਟ ਕੀਤੀ ਸੀ ਕਾਂਗਰਸ ਨੇ, ਔਰ ਸਾਡੀ ਤੇ ਕੋਈ ਕਮਿਟਮੈਂਟ ਨਹੀਂ ਸੀ ਕਿ ਪੰਜਾਬ ਦੇ ਨਾਲ।
ਜੀ ਹੂੰ
ਦੇਖੋ, ਜਦੋਂ ਅਵੇਲੇਬਿਲਿਟੀ ਫੰਡ ਹੋਏਗੀ ਆਪਾਂ ਜ਼ਰੂਰ ਕਰਾਂਗੇ।
ਹੂੰ
ਸੋ ਇਹਨਾਂ ਨੂੰ ਤੇ ਜਿਹੜਾ ਕਾਂਗਰਸ ਦੇ ਨਾਲ ਜੱਫੀਆਂ ਪਾਉਂਦੇ ਪਏ ਹੈਗੇ ਹੈ, ਕਾਂਗਰਸ ਨਾਲ ਮਿਲ ਕੇ ਇਲੈਕਸ਼ਨ ਲੜਦੇ ਪਏ ਆ, ਅੱਜ ਦੋਸ਼ ਜੇ ਕਿਸੇ ਨੂੰ ਦੇਣ ਦੀ ਜ਼ਰੂਰਤ ਹੈਗੀ ਸੀ ਉਹ ਕਾਂਗਰਸ ਨੂੰ ਦੇਣ ਦੀ ਜ਼ਰੂਰਤ ਸੀ।
ਆਪਾਂ ਸਰ ਬਿਲਕੁਲ ਕਪੂਰ ਸਾਹਿਬ
ਜੇ ਕਮਿਟਮੈਂਟ ਕਿਸੇ ਨੇ ਪੂਰੀ ਨਹੀਂ ਕੀਤੀ ਤੇ ਉਹ ਕਾਂਗਰਸ ਨੇ ਪੂਰੀ ਨਹੀਂ ਕੀਤੀ।
ਆਪਾਂ ਜਵਾਬ ਲੈਂਦੇ ਹਾਂ ਜੀ।
ਸੋ ਉਹਨਾਂ ਨਾਲ ਤੇ ਉਹਨਾਂ ਉਹਨਾਂ ਨਾਲ ਤੇ ਇਹਨਾਂ ਦਾ ਦੋਸਤਾਨਾ ਰਵੱਈਆ ਹੈਗਾ ਵਾ, ਔਰ ਸੈਂਟਰ ਗਵਰਨਮੈਂਟ ਦੇ ਨਾਲ ਸੈਂਟਰ ਗਵਰਨਮੈਂਟ ਨਾਲ ਇੱਕ ਕੰਟਰਾਡਿਕਸ਼ਨ ਬਣਾ ਕੇ ਰੱਖਦੇ ਹੈਗੇ ਆ।
ਆਪਾਂ ਜਵਾਬ ਲੈਣੇ ਜੀ ਜੀ ਆਪਾਂ ਜਵਾਬ ਲੈਣੇ ਸੰਘੜਾ ਸਾਹਿਬ ਤੋਂ।
ਉਹ ਜਿਸ ਤਰ੍ਹਾਂ ਨੀਤੀ ਆਯੋਗ ਦੀ ਬੈਠਕ ਦਾ ਬਾਈਕਾਟ ਕਰਨ ਦੀ ਗੱਲ ਹੈਗੀ ਹੈ, ਅਰੇ ਭਾਈ ਤੁਸੀਂ ਜਾਓ, ਉੱਥੇ ਜਾ ਕੇ ਆਪਣੀ ਮੰਗਾਂ ਤੇ ਰੱਖੋ, ਉੱਥੇ ਡਿਮਾਂਡ ਤੇ ਕਰੋ।
ਹੂੰ ਹੂੰ
ਤੁਹਾਨੂੰ ਯਾਦ ਹੋਏਗਾ ਜਦੋਂ ਪਿਛਲੇ ਸਾਲ ਹੜ੍ਹ ਆਏ ਸੀ ਨਾ, ਤੇ bhagwant mann ਸਾਹਿਬ ਨੇ ਇੱਕ ਸਟੇਟਮੈਂਟ ਦੇ ਦਿੱਤੀ ਸੀ ਕਿ ਮੈਂ ਨਹੀਂ ਕਿਸੇ ਕੋਲ ਜਾਂਦਾ ਹੈਗਾ, ਮੈਨੂੰ ਨਹੀਂ ਕੋਈ ਹੈਗਾ ਕਿ ਮੈਂ ਕਿਸੇ ਕੋਲ ਜਾ ਕੇ ਏਡ ਨਹੀਂ ਮੰਗਣੀ ਹੈਗੀ।
ਹੂੰ
ਅਰੇ ਭਾਈ ਤੁਹਾਨੂੰ ਲੋਕਾਂ ਨੇ ਚੁਣ ਕੇ ਭੇਜਿਆ, ਤੁਹਾਨੂੰ ਲੋਕਾਂ ਦਾ ਹਿੱਤ ਕੀ ਹੈ? ਤੁਹਾਡੀ ਤੇ ਈਗੋ ਐਡੀ ਜ਼ਿਆਦਾ ਹੈਗੀ ਹੈ ਕਿ ਆਪਣੀ ਈਗੋ ਦੇ ਕੇ ਤੁਹਾਨੂੰ ਲੋਕਾਂ ਦਾ ਹਿੱਤ ਵੀ ਨਜ਼ਰ ਨਹੀਂ ਆਉਂਦਾ।
ਲਓ ਸਰ, ਆਪਾਂ ਜਵਾਬ ਲੈ ਲਈਏ। ਬਿਲਕੁਲ ਆਪਾਂ ਜਵਾਬ ਲੈ ਲਈਏ ਫਿਰ।
ਲੋਕਾਂ ਦੇ ਹਿੱਤ ਲਈ ਤੇ ਲੋਕਾਂ ਦੇ ਹਿੱਤ ਲਈ ਤੇ ਤੁਹਾਨੂੰ ਝੁਕ ਜਾਣਾ ਚਾਹੀਦਾ ਹੈਗਾ ਵਾ।
ਯੈਸ ਜੀ ਜੀ ਫਿਰ ਆਪਾਂ ਇਸ ਮੁੱਦੇ ਤੇ ਆਉਂਦੇ ਹਾਂ। ਪ੍ਰੋਫੈਸਰ, ਜਿਸ ਮਾਮਲੇ ਤੇ ਤੁਸੀਂ ਗੱਲ ਕਰ ਰਹੇ ਹੋ, ਕਹਿੰਦੇ ਜੱਫੀਆਂ ਤੁਸੀਂ ਪਾਉਂਦੇ ਕਾਂਗਰਸ ਨੂੰ, ਕਾਂਗਰਸ ਨੇ ਵਾਅਦਾ ਪੂਰਾ ਨਹੀਂ ਕੀਤਾ। ਅਸੀਂ ਤਾਂ ਕਹਿੰਦੇ ਕੋਈ ਵਾਅਦਾ ਨਹੀਂ ਸੀ ਕੀਤਾ। ਗੱਲ ਪੁੱਛੋ ਨਾ ਤਾਂ ਕਾਂਗਰਸ ਤੋਂ ਪੁੱਛੋ, ਮੌਜੂਦਾ ਸਰਕਾਰ ਤੇ ਕਿਉਂ ਇਹ ਬਾਰ-ਬਾਰ ਸਵਾਲ ਔਰ ਜਾਣਬੁੱਝ ਕੇ ਤੁਹਾਡੀ ਨੀਤੀ ਹੈ ਕਹਿੰਦੇ ਆਪ ਦੀ ਕਿ ਟਕਰਾਅ ਦੀ ਨੀਤੀ ਅਪਣਾਓ ਤੇ ਖਾਮਖਾ ਜਿਹੜਾ ਮਾਮਲੇ ਨੂੰ ਉਲਝਾਓ।
ਸਿੱਧੂ ਸਾਹਿਬ, ਸੰਵਿਧਾਨ ਨੂੰ ਬਚਾਉਣ ਲਈ ਤੇ ਡੈਮੋਕ੍ਰੇਸੀ ਨੂੰ ਬਚਾਉਣ ਲਈ ਅਸੀਂ ਕਿਸੇ ਨਾਲ ਵੀ ਅਲਾਇੰਸ ਕਰ ਸਕਦੇ ਹਾਂ, ਉਹ ਅਲੱਗ ਚੀਜ਼ ਹੈ। ਪਰ ਮੈਂ ਇਹ ਕਹਿੰਦਾ ਆ ਵੀ ਜੋ ਸੰਜੇ ਕਪੂਰ ਜੀ ਕਹਿ ਰਹੇ ਨੇ, ਪਹਿਲਾਂ ਵਾਜਪਾਈ ਸਾਹਿਬ ਪ੍ਰਧਾਨ ਮੰਤਰੀ ਰਹੇ ਨੇ, ਉਹ ਖੈਰ ਮੋਦੀ ਸਾਹਿਬ ਨਾਲੋਂ ਫਿਰ ਵੀ ਚੰਗੇ ਸੀਗੇ, ਭਾਵੇਂ ਜਿੱਦਾਂ ਦੀ ਮਰਜ਼ੀ ਸੀਗੀ ਸਰਕਾਰ। ਦਸ ਸਾਲ ਹੁਣ ਰਾਜ ਹੋ ਗਿਆ, ਪੰਦਰਾਂ ਤੋਂ ਵੱਧ ਸਮਾਂ, ਪੰਦਰਾਂ ਸਾਲ ਤੋਂ ਵੱਧ ਸਮਾਂ ਕੇਂਦਰ 'ਚ ਰਾਜ, ਅਜੇ ਆਪਣੇ ਨਵੇਂ ਹੀ ਨੇ, ਇਹ ਕਿੰਨੇ ਕੁ ਸਾਲ 'ਚ ਪੁਰਾਣੇ ਹੋਣਗੇ? ਵੈਸੇ ਤਾਂ ਪੰਜ ਕੁ ਸਾਲ 'ਚ ਸਰਕਾਰ ਪੁਰਾਣੀ ਹੋ ਜਾਂਦੀ ਹੈ ਵੀ ਹਾਂ ਇਹ ਇਹ ਪਾਰਟੀ ਵੀ ਰਾਜ ਕਰਦੀ ਰਹੀ ਹੈ, ਤੇ ਪੰਦਰਾਂ ਸਾਲ ਵਿੱਚ ਇਹਨਾਂ ਕੋਲ ਪੰਜਾਬ ਦੀ ਕੈਪੀਟਲ ਲਈ ਪੈਸਾ ਹੀ ਨਹੀਂ ਜੁੜਿਆ। ਅਸੀਂ ਤਾਂ ਚਲੋ ਗੱਲ ਵੀ ਨਹੀਂ ਛੇੜੀ, ਅਸੀਂ ਨਹੀਂ ਕਹਿੰਦੇ ਆਂਧਰਾ ਨੂੰ ਨਾ ਪੈਸੇ ਦਿਓ, ਅਸੀਂ ਨਹੀਂ ਕਹਿੰਦੇ ਬਿਹਾਰ ਨੂੰ ਨਾ ਪੈਸੇ ਦਿਓ। ਮੈਂ ਤਾਂ ਸਿਰਫ ਇਹੀ ਕਹਿੰਦਾ ਆ ਸੰਜੇ ਕਪੂਰ ਜੀ, ਪੰਜਾਬ ਦਾ ਸ਼ੇਅਰ ਕਿੱਥੇ ਹੈ? ਮੈਂ ਪੰਜਾਬ ਦੀ ਇੰਪੋਰਟੈਂਸ ਦੱਸੀ ਹੈ। ਪੰਜਾਬ ਜੀਐਸਟੀ ਇਕੱਠਾ ਕਰਕੇ ਦਿੰਦਾ ਸਭ ਤੋਂ ਵੱਧ, ਪੰਜਾਬ ਦੇ ਵਿੱਚ ਸਭ ਤੋਂ ਵੱਧ ਸ਼ਹੀਦੀਆਂ ਹੋਈਆਂ ਦੇਸ਼ ਦੀ ਰੱਖਿਆ ਲਈ, ਦੇਸ਼ ਨੂੰ ਆਜ਼ਾਦ ਕਰਾਉਣ ਲਈ। ਪੰਜਾਬ ਨੇ ਗ੍ਰੀਨ ਰੈਵੋਲੂਸ਼ਨ ਲਿਆ ਕੇ ਇੰਡੀਆ ਭਰ ਦਾ ਢਿੱਡ ਭਰਿਆ। ਪੰਜਾਬ ਦੇ ਪੈਸੇ ਕਿੱਥੇ ਆ? ਮੈਂ ਤਾਂ ਇਹ ਗੱਲ ਕਹਿ ਰਿਹਾ, ਉਹਦੇ ਬਾਰੇ ਤੁਸੀਂ ਆਓ ਨਾ। ਨੀਤੀ ਆਯੋਗ ਸਾਹਮਣੇ ਥੋੜੀ ਮੰਗਾਂ ਰੱਖਣੀਆਂ, ਜਦੋਂ ਮੰਗਾਂ ਮੰਨੀਆਂ ਹੀ ਨਹੀਂ ਗਈਆਂ ਕੋਈ, ਮੰਗਾਂ ਤਾਂ ਪ੍ਰਧਾਨ ਮੰਤਰੀ ਸਾਹਮਣੇ, ਕੇਂਦਰ ਸਰਕਾਰ ਦੇ ਸਾਹਮਣੇ ਰੱਖੀਆਂ ਆ। ਇਹ ਮੰਗਾਂ ਹੀ ਰੱਖ ਰਹੇ ਆ ਜਿਹੜੀ ਹੁਣ ਡਿਸਕਸ਼ਨ ਵੀ ਹੋ ਰਹੀ ਆ। ਜਿਹੜਾ ਬਾਈਕਾਟ ਕੀਤਾ ਆ ਉਹ ਵੀ ਇਸੇ ਕਰਕੇ ਹੀ ਕੀਤਾ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਤੁਸੀਂ ਕਹੋ ਨਾ ਮੋਦੀ ਸਾਹਿਬ ਨੂੰ ਕਿ ਇਸ ਤਰ੍ਹਾਂ ਪੰਜਾਬ ਵਰਗੇ ਸੂਬੇ ਨਾਲ ਵਿਤਕਰਾ ਨਾ ਕਰਨ। ਜੇ ਪੰਜਾਬ ਜਿਹੜਾ ਆ ਇੱਕ ਬਹੁਤ ਹੀ ਮਹੱਤਵਪੂਰਨ ਸਟੇਟ ਹੈ, ਮੈਂ ਦੂਜੇ ਸੂਬਿਆਂ ਦੀ ਅਹਿਮੀਅਤ ਨੂੰ ਘਟਾ ਕੇ ਨਹੀਂ ਦੇਖਦਾ, ਮੈਂ ਹਰਿਆਣਾ ਦੀ ਅਹਿਮੀਅਤ ਨੂੰ ਘਟਾ ਕੇ ਨਹੀਂ ਦੇਖਦਾ। ਸਾਨੂੰ ਬਿਹਾਰ ਤੇ ਆਂਧਰਾ ਪ੍ਰਦੇਸ਼ ਨਾਲ ਕੋਈ ਸਾਡੇ ਮਾੜੇ ਰਿਲੇਸ਼ਨ ਨਹੀਂ ਹੈ।
ਜੀ
ਨੰਬਰ ਦੋ ਤੇ ਸਿੱਧੂ ਸਾਹਿਬ, ਜਿਹੜੀ ਤੁਸੀਂ ਸੰਜੇ ਕਪੂਰ ਦੀ ਗੱਲ ਕਹਿ ਰਹੇ ਆ ਕਿ ਹਰ ਇੱਕ ਨਾਲ ਇਹ ਲੜਾਈ ਪਾਉਂਦੇ ਆ, the things are other way round. ਲੜਾਈ ਛੋਟੀ ਧਿਰ ਨਹੀਂ ਪਾਉਂਦੀ ਹੁੰਦੀ। ਆਮ ਆਦਮੀ ਪਾਰਟੀ ਜਿਹੜੀ ਹੈ ਦੁਨੀਆ ਦੀ ਸਭ ਤੋਂ ਛੋਟੀ ਪਰ ਫਾਸਟੈਸਟ ਗਰੋਇੰਗ ਪਾਰਟੀ ਆ। ਸਾਡਾ ਰਾਜ ਸਿਰਫ ਆਮ ਆਦਮੀ ਪਾਰਟੀ ਦਾ, ਆਮ ਆਦਮੀ ਦਾ ਰਾਜ ਸਿਰਫ ਦੋ ਸੂਬਿਆਂ 'ਚ ਆ, ਉਹ ਵੀ ਪੌਣੇ ਇੱਕ ਦੋ ਡੇਢ ਕੁ ਸੂਬੇ 'ਚ, ਕਿਉਂਕਿ ਦਿੱਲੀ ਦਾ ਪੂਰਾ ਸੂਬਾ ਵੀ ਨਹੀਂ ਹੈਗਾ। ਕੇਂਦਰ ਸਰਕਾਰ ਵੱਡੀ ਧਿਰ ਹੈ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਹੈ, ਇਹ ਸਭ ਤੋਂ ਵੱਧ ਵਿਤਕਰਾ ਕਰ ਰਹੀ ਆ, ਫਾਸਟੈਸਟ ਗਰੋਇੰਗ ਪਾਰਟੀ।
ਆਪਾਂ ਜਵਾਬ ਲੈ ਲਈਏ। ਬਿਲਕੁਲ, ਤੁਹਾਡਾ ਤੁਹਾਡਾ ਵਿਊ ਪੁਆਇੰਟ ਆ ਗਿਆ
ਪ੍ਰੋਬਲਮ ਤਾਂ ਇੱਥੇ ਆ, ਵਿਤਕਰੇ ਦੀ ਪ੍ਰੋਬਲਮ ਹੈ ਸੰਜੇ ਕਪੂਰ ਜੀ, ਵਿਤਕਰਾ ਕਰ ਰਹੀ ਹੈ ਵੱਡੀ ਧਿਰ ਛੋਟੀ ਧਿਰ ਨਾਲ।
ਤੁਹਾਡਾ। ਆਪਾਂ ਜਵਾਬ ਲੈਂਦੇ ਹਾਂ, ਸੰਜੇ ਕਪੂਰ ਜੀ ਤੋਂ ਜਵਾਬ ਲੈਂਦੇ ਹਾਂ।
ਅਸੀਂ ਤਾਂ ਆਪਣੇ ਅਸੂਲਾਂ ਤੇ ਅਸੀਂ ਤਾਂ ਆਪਣੇ ਅਸੂਲਾਂ ਤੇ ਪਹਿਰਾ ਦੇਣਾ, ਅਸੀਂ ਵੱਖਰੀ ਪਾਰਟੀ ਆ, ਸਾਡੇ ਵੱਖਰੇ।
ਜੀ ਜੀ ਬਿਲਕੁਲ, ਤੁਹਾਡਾ ਤੁਹਾਡਾ ਵਿਊ ਪੁਆਇੰਟ ਆ ਗਿਆ। ਸੰਜੇ ਕਪੂਰ ਜੀ ਦਿਓਗੇ ਜਵਾਬ? ਕਹਿੰਦੇ ਕਿ ਦੁਨੀਆ ਦੀ ਸਭ ਤੋਂ ਛੋਟੀ ਪਾਰਟੀ, ਦੁਨੀਆ ਦੀ ਸਭ ਤੋਂ ਵੱਡੀ ਪਾਰਟੀ, ਵਿਤਕਰਾ ਤਾਂ ਕਹਿੰਦੇ ਸਭ ਤੋਂ ਵੱਡੀ ਪਾਰਟੀ ਕਰ ਰਹੀ ਹੈ, ਅਸੀਂ ਕਿੱਥੋਂ ਵਿਤਕਰਾ ਕਰਾਂਗੇ? ਕਹਿੰਦੇ ਦਸ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਕੇਂਦਰ 'ਚ, ਅਜੇ ਪੰਜਾਬ ਨੂੰ ਫੰਡਸ ਕਦੋਂ ਮੁਹੱਈਆ ਹੋਣਗੇ? ਕਿਉਂ ਰੋਕੇ ਜਾ ਰਹੇ ਪੰਜਾਬ ਦੇ ਫੰਡਸ?
ਪੰਦਰਾਂ ਸਾਲ ਤਾਂ ਰਾਜ ਕਰ ਚੁੱਕੀ ਆ, ਪੰਦਰਾਂ ਸਾਲ ਤਾਂ ਰਾਜ ਕਰ ਚੁੱਕੀ ਆ ਭਾਜਪਾ ਜੀ, ਹੁਣ ਅਗਲਾ ਸਮਾਂ ਚੱਲ ਰਿਹਾ।
ਜੀ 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 ਜੀ
ਸਿੱਧੂ ਸਾਹਿਬ, ਐਸਾ ਹੈਗਾ ਵਾ ਕਿ ਜਦੋਂ ਸੈਂਟਰ ਦਾ ਬਜਟ ਆਂਦਾ ਹੈਗਾ ਵਾ ਨਾ, ਸੈਂਟਰ ਨੇ ਸੈਂਟਰ ਵਾਸਤੇ ਸਾਰੇ ਪ੍ਰਦੇਸ਼ ਇੱਕ ਬਰਾਬਰ ਹੈਗੇ ਆ, ਉਹਨਾਂ ਦਾ ਕਿਸੇ ਵੀ ਸੂਬੇ ਨਾਲ ਵਿਤਕਰਾ ਕਰਨ ਦਾ ਕੋਈ ਨਾ ਹੁੰਦਾ ਹੈਗਾ ਵਾ, ਕੋਈ ਇੰਟੈਂਸ਼ਨ ਨਹੀਂ ਹੁੰਦੀ। ਹੁਣ ਇਸ ਤਰੀਕੇ ਤੇ ਯੂਪੀ ਵੀ ਕਹਿ ਸਕਦੀ ਹੈ, ਯੂਪੀ 'ਚ ਤੇ bjp ਦੀ ਸਰਕਾਰ ਹੈਗੀ ਹੈ ਕਿ ਸਾਨੂੰ ਘੱਟ ਫੰਡ ਮਿਲੇਗੇ। ਮੱਧ ਪ੍ਰਦੇਸ਼ ਵੀ ਕਹਿ ਸਕਦਾ ਹੈ, ਮੱਧ ਪ੍ਰਦੇਸ਼ 'ਚ bjp ਦੀ ਸਰਕਾਰ ਹੈ ਕਿ ਤੁਸੀਂ ਬਿਹਾਰ ਨੂੰ ਜ਼ਿਆਦਾ ਦੇ ਦਿੱਤਾ, ਆਂਧਰ ਪ੍ਰਦੇਸ਼ ਨੂੰ ਜ਼ਿਆਦਾ, ਸਾਨੂੰ ਘੱਟ ਮਿਲੇ ਹੈ। ਦੇਖੋ, ਜਦੋਂ ਵੀ ਸੈਂਟਰ ਨੇ ਆਪਣਾ ਬਜਟ ਪੇਸ਼ ਕਰਨਾ ਨਾ, ਉਹਨੇ ਦੇਸ਼ ਦੀ ਓਵਰਆਲ ਡਿਵੈਲਪਮੈਂਟ ਦੇ ਮੱਦੇਨਜ਼ਰ ਬਜਟ ਆਪਣਾ ਪੇਸ਼ ਕਰਨਾ ਹੁੰਦਾ ਵਾ। ਔਰ ਸਭ ਤੋਂ ਮਹੱਤਵਪੂਰਨ ਗੱਲ ਜਿਹੜੀ ਤੁਸੀਂ ਦੇਖੋ ਨਾ ਕਿ ਇਸ ਵਾਰੀ ਬਜਟ ਦੇ ਵਿੱਚ ਗਿਆਰਾਂ ਪੁਆਇੰਟ ਗਿਆਰਾਂ ਲੱਖ ਕਰੋੜ ਰੁਪਏ ਦਾ ਕੈਪੈਕਸ ਦਾ ਪ੍ਰਾਵਧਾਨ ਹੈਗਾ ਵਾ। ਗਿਆਰਾਂ ਪੁਆਇੰਟ ਗਿਆਰਾਂ ਲੱਖ ਕਰੋੜ ਰੁਪਏ ਇਨਫਰਾਸਟ੍ਰਕਚਰ ਡਿਵੈਲਪਮੈਂਟ ਤੇ ਸੈਂਟਰ ਨੇ ਲਗਾਉਣ ਦੀ ਤਿਆਰੀ ਕੀਤੀ ਹੋਈ ਹੈ। ਔਰ ਵੀ ਪਿਛਲੇ ਸਾਲਾਂ ਦੇ ਵੀ ਬਜਟ ਦੇਖੋ ਕਿ ਹਰ ਸਾਲ, ਪਿਛਲੇ ਸਾਲ ਦਸ ਲੱਖ ਕਰੋੜ ਰੁਪਏ ਆਪਾਂ ਬਜਟ ਦੇ ਵਿੱਚ ਉਹਦਾ ਰੱਖਿਆ ਸੀ ਕਿ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ। ਜਦੋਂ ਇਨਫਰਾਸਟ੍ਰਕਚਰ ਦੇਸ਼ ਦਾ ਡਿਵੈਲਪ ਹੋਏਗਾ, ਉਹਦਾ ਬੈਨੀਫਿਟ ਸਾਰੀ ਕੰਟਰੀ ਨੂੰ ਮਿਲੇਗਾ, ਹਰ ਸੂਬੇ ਨੂੰ ਮਿਲੇਗਾ ਜਾ ਕੇ। ਸੋ ਇਹ ਗੱਲ ਕਹਿਣੀ ਕਿ ਉਹ ਸਟੇਟ ਨੂੰ ਜ਼ਿਆਦਾ ਦੇ ਦਿੱਤਾ, ਉਹ ਸਟੇਟ ਨੂੰ ਘੱਟ ਦੇ ਦਿੱਤਾ। ਬਿਹਾਰ ਬਹੁਤ ਵੱਡੀ ਸਟੇਟ ਹੈਗੀ ਹੈ, ਬਿਹਾਰ ਦੇ ਆਪਣੇ ਇਸ਼ੂਜ਼ ਹੈਗੇ ਹੈ। ਬਿਹਾਰ ਵਾਲੇ ਵੀ ਪਿੱਛੇ ਕਹਿੰਦੇ ਸੀ ਕਿ ਸਾਨੂੰ ਬਜਟ ਦੇ ਵਿੱਚ ਨਹੀਂ ਧਿਆਨ ਦਿੱਤਾ ਗਿਆ ਹੈਗਾ। ਔਰ ਜਿੱਥੋਂ ਤੱਕ ਪੰਜਾਬ ਦੀ ਗੱਲ ਹੈਗੀ ਹੈ, ਸਮੇਂ-ਸਮੇਂ ਤੇ ਸੈਂਟਰਲ ਗਵਰਨਮੈਂਟ ਨੇ ਕਈ ਫੰਡਸ ਪੰਜਾਬ ਲਈ ਰਿਲੀਜ਼ ਕੀਤੇ ਹੈਗੇ ਹੈ। ਤੁਸੀਂ ਨੈਸ਼ਨਲ ਹਾਈਵੇ ਦਾ ਦੇਖ ਲਓ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨਾ ਵੱਡਾ ਨੈਸ਼ਨਲ ਹਾਈਵੇ ਦਾ ਜਾਲ ਪੰਜਾਬ ਦੇ ਵਿੱਚ ਵਿਛਿਆ ਹੈ ਨਾ, ਔਰ ਜਦੋਂ ਦਾ ਦੇਸ਼ ਆਜ਼ਾਦ ਹੋਇਆ ਉਦੋਂ ਦਾ ਅੱਜ ਤੱਕ ਦਾ ਕੰਸੀਡਰ ਦੋ ਹਜ਼ਾਰ ਚੌਦਾਂ ਤੱਕ ਦਾ ਕਰ ਲਓ, ਦਸ ਸਾਲਾਂ ਦੇ ਵਿੱਚ ਆਪਾਂ ਜ਼ਿਆਦਾ ਵੱਡੇ ਨੈਸ਼ਨਲ ਹਾਈਵੇ ਬਣਾਏ ਹੈਗੇ ਹੈ। ਫਿਰ ਟੂਰਿਜ਼ਮ ਦੇ ਐਂਗਲ ਦੇ ਨਾਲ ਫਤਿਹਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਔਰ ਅੰਮ੍ਰਿਤਸਰ ਜਲਿਆਂਵਾਲਾ ਬਾਗ ਦੀ, ਇਹ ਸਭ ਦੀ ਡਿਵੈਲਪਮੈਂਟ ਲਈ, ਰਾਮ ਤੀਰਥ ਦੀ ਡਿਵੈਲਪਮੈਂਟ ਲਈ, ਸੈਂਟਰ ਟੂਰਿਜ਼ਮ ਨੂੰ ਪ੍ਰਮੋਟ ਕਰਨ ਲਈ ਪੈਸਾ ਦਿੰਦਾ ਰਿਹਾ ਹੈਗਾ ਵੈ।
ਹੂੰ ਸਰ
ਸੋ ਇਹ ਗੱਲਾਂ ਜਿਹੜੀ ਪੁਆਇੰਟ ਆਊਟ ਕਰਨਾ ਨਾ, ਇਹ ਗਲਤ ਹੈਗਾ ਵੈ। ਚਾਹੀਦਾ ਤੇ ਇਹ ਹੈਗਾ ਵੈ ਪ੍ਰਦੇਸ਼
ਸਰ ਇੱਕ ਜਗਤਾਰ ਜੀ, ਆਣਾ ਮੈਂ ਤੁਹਾਡੇ ਵੱਲ ਆਣਾ, ਗੱਲ ਪੂਰੀ ਕਰ ਲੈਂਦੀ।
ਚਾਹੀਦਾ ਤੇ ਪ੍ਰਦੇਸ਼ ਸਰਕਾਰ ਨੂੰ ਹੈਗਾ ਵੈ ਕਿ ਕੋਆਰਡੀਨੇਸ਼ਨ ਬਣਾ ਕੇ ਰੱਖੇ ਸੈਂਟਰ ਦੇ ਨਾਲ ਔਰ ਆਪਣੇ ਜਿਹੜੇ ਵਿਸ਼ੇ ਹੈਗੇ ਆ ਉਹ ਸਾਹਮਣੇ ਛੋਟੀ ਛੋਟੀ ਗੱਲਾਂ ਤੇ ਤੇ ਕੋਰਟਾਂ ਦੇ ਵਿੱਚ ਫਸ ਜਾਂਦੇ ਹੈਗੇ ਹੈ।
ਕਪੂਰ ਸਾਹਿਬ, ਓਕੇ ਜੀ ਜੀ ਆਪਾਂ
ਜਿਹੜਾ ਕਿ ਕਮਿਊਨੀਕੇਸ਼ਨ ਦੇ ਨਾਲ ਜਿਹੜੇ ਮੁੱਦੇ ਸੁਲਝਾਏ ਜਾ ਸਕਦੇ ਹੈ ਨਾ, ਉਹਨੂੰ ਇਹ ਕੋਰਟਾਂ 'ਚ ਜਾ ਕੇ ਉਲਝਾਉਣਾ ਚਾਹੁੰਦੇ, ਕਿਉਂਕਿ ਇਸ ਵਿੱਚ ਇੱਕ ਪੋਲੀਟੀਕਲ ਮਾਈਲੇਜ ਚਾਹੁੰਦੇ ਹੈਗੇ ਹੈ ਕਿ ਲੋਕਾਂ ਨੂੰ ਆਪਾਂ ਦੱਸ ਸਕੀਏ ਕਿ ਸਾਡੇ ਨਾਲ ਬਹੁਤ ਵਿਤਕਰਾ ਹੋ ਰਿਹਾ।
ਆਪਾਂ ਜਵਾਬ ਲੈ ਲਈਏ ਜਗਤਾਰ ਜੀ ਤੋਂ। ਓਕੇ ਜਗਤਾਰ ਜੀ, ਕੀ ਕਹਿਣਾ ਚਾਹੁੰਦੇ ਹੋ?
ਮੁੱਖ ਮੰਤਰੀ ਸਾਹਿਬ ਦਾ, bhagwant mann ਸਾਹਿਬ ਦਾ ਬਿਲਕੁਲ ਕੇਂਦਰੀ ਆਗੂਆਂ ਦੇ ਨਾਲ ਰਾਬਤਾ ਆ, ਜਦੋਂ ਵੀ ਲੋੜ ਪੈਂਦੀ ਆ ਜਾਂਦੇ ਰਹਿੰਦੇ ਆ, ਮੀਟਿੰਗਸ ਵੀ ਹੁੰਦੀਆਂ ਆ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਵੀ ਪਹਿਲਾਂ ਵੀ ਕਈ ਵਾਰ ਮਿਲਿਆ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ ਸੰਜੇ ਕਪੂਰ ਜੀ, ਤੁਸੀਂ ਚੰਗੀ ਤਰ੍ਹਾਂ ਸਮਝੋ, ਪੂਰਾ ਸਿਸਟਮ ਕੰਮ ਕਰਦਾ ਹੁੰਦਾ। ਜੇ ਕਿਤੇ ਬਿਆਨ ਦਿੱਤਾ ਹੈ ਕਿਸੇ ਗੱਲ ਦੇ ਜਵਾਬ ਵਿੱਚ, ਉਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕੇਂਦਰ ਸਰਕਾਰ ਦਾ ਬਾਈਕਾਟ ਕੀਤਾ ਆ। ਅਸੀਂ ਤਾਂ ਕਹਿੰਦੇ ਹਾਂ ਕੇਂਦਰ ਬਿਨਾਂ ਸੂਬਾ ਸਰਕਾਰ ਜਿਹੜੀ ਆ ਉਹ ਉਨੀ ਸੌਖੀ ਨਹੀਂ ਹੋ ਸਕਦੀ, ਕਿਉਂਕਿ ਫੰਡਸ ਕੇਂਦਰ ਕੋਲ ਜਾ ਕੇ ਵਾਪਸ ਆਉਂਦੇ ਆ ਜੀ। ਸਿਸਟਮ ਇਹੋ ਜਿਹਾ ਆ ਸਾਡਾ, ਉਹਨਾਂ ਫੰਡ ਤੇ ਹੱਕ ਬਣਦਾ ਆ, ਪਰ ਸਾਡਾ ਤਾਂ ਆਰਡੀਐਫ ਵੀ ਰੋਕੀ ਬੈਠੇ ਨੇ, ਹੋਰ ਵੀ ਸਾਰੇ ਰੋਕੀ ਬੈਠੇ ਨੇ। ਜਿਹੜੀ ਤੁਸੀਂ ਗੱਲ ਹਾਈਵੇਜ਼ ਦੀ ਕੀਤੀ ਹੈ ਤੇ ਦੂਸਰੀ ਜਿਹੜੀ ਹੈ ਟੂਰਿਜ਼ਮ ਦੀ ਗੱਲ ਕੀਤੀ ਹੈ, ਟੂਰਿਜ਼ਮ 'ਚ ਨਹੀਂ ਹੈ ਇੰਨੇ ਫੰਡਸ ਆਏ। ਹਾਈਵੇ ਦੇ ਬਾਰੇ ਮੈਂ ਜ਼ਰੂਰ ਕਹਿਣਾ ਕਿ ਫੰਡਸ ਆਏ ਆ ਥੋੜੇ ਕੁਝ ਸਾਲ ਪਹਿਲਾਂ, ਉਹਦੇ ਬਾਰੇ ਮੈਂ ਦੱਸ ਦਿੰਨਾ। ਯੂਪੀ ਵਿੱਚ ਤਾਂ ਬਹੁਤ ਵਧੀਆ ਹਾਈਵੇਜ਼ ਦਾ ਨੈਟਵਰਕ ਇਨਫਰਾਸਟ੍ਰਕਚਰ ਬਹੁਤ ਵਧੀਆ ਡਿਵੈਲਪ ਬਹੁਤ ਪਹਿਲਾਂ ਹੋ ਚੁੱਕਾ। ਪੰਜਾਬ ਦੇ ਵਿੱਚ ਹੁਣ ਫੰਡਸ ਆਇਆ, ਉਹ ਵੀ ਕਿੱਦਾਂ ਆਏ ਆ? ਸਿਰਫ ਉਹਨਾਂ ਹਾਈਵੇਜ਼ ਲਈ ਉਨੇ ਹੀ ਫੰਡਸ ਆਏ ਆ। ਵਧੀਆ ਬਣ ਰਹੇ ਨੇ, ਬਹੁਤ ਜਲਦੀ ਬਣ ਰਹੇ ਨੇ, ਪੰਜਾਬ ਸਰਕਾਰ ਵੀ ਸਹਿਯੋਗ ਕਰ ਰਹੀ ਆ, ਨੱਬੇ ਫੀਸਦ ਦੀ ਜ਼ਮੀਨ ਵੀ ਐਕਵਾਇਰ ਕਰਕੇ ਦਿੱਤੀ ਹੈ। ਪਰ ਉਹ ਕਿਹੜੇ ਰਹੇ ਨੇ? ਜਿਹੜੇ ਸੁਰੱਖਿਆ ਪੁਆਇੰਟ ਆਫ View ਤੋਂ ਜ਼ਰੂਰੀ ਨੇ, ਬਣਨੇ ਚਾਹੀਦੇ ਆ ਬਿਲਕੁਲ, ਦੇਸ਼ ਦੀ ਸੁਰੱਖਿਆ ਵੀ ਇੰਪੋਰਟੈਂਟ ਆ, ਪਰ ਸਿਰਫ ਉਹੀ ਬਣ ਰਹੇ ਆ ਪੰਜਾਬ ਦੀ ਡਿਵੈਲਪਮੈਂਟ ਵਾਸਤੇ। ਤਾਂ ਜੇ ਹੁਣ ਵੀ ਵਾਹਗਾ ਬਾਰਡਰ ਖੋਲ ਦੇਣ ਤਾਂ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਫਾਇਦਾ ਹੋ ਜਾਊਗਾ।
ਓਕੇ, thank you Jagtar ਜੀ।
ਸੋ ਇਹ ਸੂਬਿਆਂ ਨਾਲੋਂ ਉਹ 'ਚ ਵੀ ਪਿੱਛੇ ਹੀ ਆ ਅਸੀਂ, ਪਰ ਚੰਗੀ ਗੱਲ ਆ ਜਿਹੜੇ ਬਣ ਰਹੇ ਆ, ਵੀ ਐਕਨੋਲਜ that ਵੀ ਉਹ ਬਣ।
ਆਪਾਂ ਆਪਾਂ ਜਵਾਬ ਲੈ ਲਈਏ, ਬਾਕੀ ਮੁੱਦਿਆਂ ਤੇ ਜਵਾਬ ਲੈ ਲਈਏ। ਕਪੂਰ ਸਾਹਿਬ, ਫੰਡਸ ਦੀ ਗੱਲ ਕਰਦੇ ਆ, ਰੂਰਲ ਡਿਵੈਲਪਮੈਂਟ ਫੰਡ ਦੀ ਗੱਲ ਕਰਦੇ ਆਪਾਂ ਪਿਛਲੇ ਦਿਨਾਂ ਜਾਣਦੇ ਹਾਂ ਕਿ ਕਮਿਸ਼ਨ ਜਦੋਂ ਕੇਂਦਰ ਦਾ ਪੰਜਾਬ ਚ ਆਇਆ ਤਾਂ ਸਪੈਸ਼ਲ ਪੈਕੇਜ ਦੀ ਗੱਲ ਮੁੱਖ ਮੰਤਰੀ ਵੱਲੋਂ ਤੇ ਤਕਰੀਬਨ ਪੰਜਾਬ ਦੀਆਂ ਭਾਜਪਾ ਵੀ ਉਹਦੇ ਸ਼ਾਮਲ ਆ, ਸਾਰੀਆਂ ਧਿਰਾਂ ਵੱਲੋਂ ਪੰਜਾਬ ਨੂੰ ਸੰਕਟ ਚੋਂ ਕੱਢਣ ਲਈ ਸਪੈਸ਼ਲ ਪੈਕੇਜ ਦੀ ਗੱਲ ਕੀਤੀ ਗਈ। ਇਸ ਕਰਕੇ ਕਹਿ ਰਿਹਾ ਵੀ ਜਦੋਂ ਬਿਹਾਰ ਨੂੰ ਜਾਂ ਦੂਜੇ ਸੂਬਿਆਂ ਨੂੰ ਫੰਡ ਦੇਣ ਦੀ ਗੱਲ ਕਰਦੇ ਤਾਂ ਪੰਜਾਬ ਵੀ ਬਹੁਤ ਵੱਡੇ ਸੰਕਟ ਦਾ ਸ਼ਿਕਾਰ ਹੈ, ਪੰਜਾਬ ਨੂੰ ਵੀ ਫੰਡਸ ਮੁਹੱਈਆ ਹੋਣੇ ਚਾਹੀਦੇ ਸੀ ਨਾ।
ਸਿੱਧੂ ਸਾਹਿਬ, ਐਸਾ ਹੈਗਾ ਵਾ ਕਿ ਜਿੱਥੋਂ ਤੱਕ ਸਪੈਸ਼ਲ ਪੈਕੇਜ ਦਾ ਸਵਾਲ ਹੈਗਾ ਵਾ, ਕਿਸੇ ਵੀ ਸਟੇਟ ਨੂੰ ਅੱਜ ਦੀ ਡੇਟ ਵਿੱਚ ਸਪੈਸ਼ਲ ਪੈਕੇਜ ਨਹੀਂ ਦਿੱਤਾ ਗਿਆ ਹੈਗਾ। ਹਾਂ, ਉਹਨਾਂ ਦੀ ਜੋ ਰਿਕੁਆਇਰਮੈਂਟਸ ਹੈਗੀਆਂ ਸੀ, ਜੋ ਉੱਥੇ ਡਿਵੈਲਪਮੈਂਟ ਐਂਗਲ ਦੇ ਨਾਲ ਜੋ ਕੁਝ ਚੀਜ਼ਾਂ ਬਣਾਉਣ ਦੀ ਜ਼ਰੂਰਤ ਸੀ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਉਹ ਪੈਸੇ ਐਲੋਕੇਟ ਕੀਤੇ ਗਏ ਹੈਗੇ ਹੈ। ਹੁਣ ਜੇ ਬਾਰ-ਬਾਰ ਤੁਸੀਂ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਪੈਕੇਜ ਮੰਗਦੇ ਰਹੋ, ਇੱਕ ਪਾਸੇ ਮੈਨੂੰ ਅੱਛੇ ਤਰੀਕੇ ਯਾਦ ਹੈਗਾ ਵਾ ਕਿ ਜਦੋਂ ਦੋ ਹਜ਼ਾਰ ਬਾਈ ਦੇ ਅਸੈਂਬਲੀ ਦੇ ਇਲੈਕਸ਼ਨ ਸੀ, ਕੇਜਰੀਵਾਲ ਜੀ ਇੱਕ ਬੜੀ ਵਧੀਆ ਸਟੇਟਮੈਂਟ ਦਿੰਦੇ ਹੁੰਦੇ ਸੀ ਕਿ ਵੀ ਬੈਂਕ ਪੰਜਾਬ ਨੂੰ ਤੇ ਕਰਜ਼ਾ ਲੈਣ ਦੀ ਲੋੜ ਨਹੀਂ ਹੈਗੀ, ਐਡੀਸ਼ਨਲ ਫੰਡ ਦੀ ਲੋੜ ਹੀ ਨਹੀਂ, ਪੰਜਾਬ ਕੋਲ ਆਪਣੇ ਫੰਡਸ ਹੀ ਬਹੁਤ ਜ਼ਿਆਦਾ ਹੈਗੇ ਹੈ।
ਹੂੰ
ਆਪਾਂ ਤੇ ਚੌਂਤੀ ਹਜ਼ਾਰ ਕਰੋੜ ਰੁਪਇਆ ਕਰਪਸ਼ਨ ਤੋਂ ਬਚਾ ਲੈਣਾ ਔਰ ਵੀਹ ਹਜ਼ਾਰ ਕਰੋੜ ਰੁਪਇਆ ਰੇਤ ਤੋਂ ਕੱਢ ਲੈਣਾ ਹੈ। ਚੁਰੰਜਾ ਹਜ਼ਾਰ ਕਰੋੜ ਰੁਪਇਆ ਤੇ ਸਾਡੀ ਜੇਬ ਦੇ ਵਿੱਚ ਪਿਆ ਹੈਗਾ।
ਜੀ
ਮੈਨੂੰ ਤੇ ਲੱਗਦਾ ਢਾਈ ਸਾਲ ਬੀਤ ਗਏ ਆ, ਉਹ ਚੁਰੰਜਾ ਹਜ਼ਾਰ ਕਰੋੜ ਤੇ ਮੈਨੂੰ ਕਿਤੇ ਦਿਖਿਆ ਨਹੀਂ ਹੈਗਾ। ਉਹ ਕਿਹੜੀ ਜੇਬ ਦੇ ਵਿੱਚ ਇਹਨਾਂ ਨੇ ਰੱਖਿਆ ਹੋਇਆ ਸੀ?
ਹੂੰ ਹੂੰ
ਉਲਟਾ ਇਹਨਾਂ ਨੇ ਜਿਹੜਾ ਪੰਜਾਬ ਦਾ ਕਰਜ਼ਾ ਹੈ ਨਾ, ਲਗਭਗ ਪੌਣੇ ਦੋ ਲੱਖ ਕਰੋੜ ਰੁਪਇਆ ਇਹ ਢਾਈ ਸਾਲਾਂ ਦੇ ਵਿੱਚ ਵਧਾ ਦਿੱਤਾ ਹੈਗਾ ਵੈ।
ਜੀ
ਐਡਾ ਵੱਡਾ ਬਰਡਨ ਪੰਜਾਬ ਦੇ ਸਿਰ ਤੇ ਪਾ ਦਿੱਤਾ ਹੈ। ਪੌਣੇ ਦੋ ਲੱਖ ਕਰੋੜ ਰੁਪਇਆ ਇਹਨਾਂ ਨੇ ਕਰਜ਼ਾ ਚੁੱਕਿਆ ਔਰ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਹਾਲਾਤ ਦੇਖ ਲਓ, ਬੱਤੀ ਪੂਰੀ ਨਹੀਂ ਮਿਲਦੀ ਹੈਗੀ ਜਾ ਕੇ, ਇਹ ਪਰ ਜਾ ਕੇ ਜਿਹੜੀ ਰੋਡਸ ਦਾ ਹੈਗਾ ਵਾ ਨੈਟਵਰਕ ਬੁਰਾ ਹਾਲ ਹੋ ਗਿਆ ਹੈਗਾ ਵਾ।
ਹੂੰ ਸੰਜੇ ਕਪੂਰ, ਇੱਕ ਅਹਿਮ ਜੋ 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 ਡਿਵੈਲਪਮੈਂਟ ਨਹੀਂ ਹੈਗਾ ਉਹਦੇ ਤੇ ਉਹਦੇ ਤੇ ਜਵਾਬ
ਕੋਈ ਡਿਵੈਲਪਮੈਂਟ ਦਾ ਕੰਮ ਕੋਈ ਡਿਵੈਲਪਮੈਂਟ ਦਾ ਕੰਮ ਪੰਜਾਬ ਦੇ ਵਿੱਚ ਨਹੀਂ ਚੱਲਦਾ ਪਿਆ
ਦੇਖੋ,
ਦੇਣਗੇ।
ਹੈਗਾ।
ਸੰਜੇ ਕਪੂਰ ਜੀ, ਇੱਕ ਅਹਿਮ ਸਵਾਲ।
ਨਹੀਂ
ਜਗਤਾਰ ਜੀ, ਮੈਂ ਜਗਤਾਰ ਜੀ ਮੈਂ ਆਉਣਾ ਹੈ ਤੁਹਾਡੇ ਵੱਲ। ਸੰਜੇ ਕਪੂਰ ਜੀ, ਇੱਕ ਅਹਿਮ ਸਵਾਲ ਸਮੇਂ ਦੇ ਲਿਹਾਜ਼ ਨਾਲ ਮੈਂ ਜ਼ਰੂਰ ਲੈਣਾ ਚਾਹਾਂਗਾ। ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਕਿਧਰੇ ਕਿਸਾਨੀ ਵੀ ਉਹਦਾ ਇੱਕ ਹਿੱਸਾ ਹੈ, ਹਿੱਸਾ ਕੀ ਮੇਨ ਆਪਾਂ ਐਗਰੀਕਲਚਰ ਸਟੇਟ ਹੈਗੇ ਆ। ਤੇ ਹੁਣ ਜੋ ਸੁਪਰੀਮ ਕੋਰਟ ਨੇ ਕਿਹਾ, ਰਸਤਾ ਖੋਲ੍ਹਣ ਦੀ ਗੱਲ ਕਰਦੇ, ਚਾਹੇ ਸ਼ੰਭੂ ਜਾਂ ਖਨੌਰੀ ਬਾਰਡਰ, ਉਹ ਇੱਕ ਵੱਖਰਾ ਮਾਮਲਾ ਕਦੋਂ ਖੁੱਲ੍ਹਦਾ ਹੈ, ਪਰ ਸੁਪਰੀਮ ਕੋਰਟ ਨੇ ਕਿਹਾ ਕਿ ਇੱਕ ਇਹੋ ਜਿਹੀ ਕਮੇਟੀ ਬਣੇ ਜਿਹਦੇ ਤੇ ਕੇਂਦਰ ਨੂੰ ਤੇ ਕਿਸਾਨਾਂ ਨੂੰ ਦੋਨਾਂ ਨੂੰ ਭਰੋਸਾ ਹੋਵੇ, ਨਿਰਪੱਖ ਕਿਸਮ ਦੀ ਕਮੇਟੀ। ਕੀ ਲੱਗਦਾ ਨਹੀਂ ਕਿ ਸੁਪਰੀਮ ਕੋਰਟ ਦੀ ਟਿੱਪਣੀ ਤੋਂ ਬਾਅਦ ਇਹ ਭਰੋਸੇਯੋਗਤਾ ਬਹਾਲ ਕਰਨ ਲਈ ਕੇਂਦਰ ਨੂੰ ਅੱਗੇ ਆਉਣਾ ਚਾਹੀਦਾ? ਕਿਉਂ ਨਾ ਮਾਮਲੇ ਨਿਬੇੜੇ ਜਾਣ?
ਸਿੱਧੂ ਸਾਹਿਬ, ਇਹਦੇ ਤੇ ਤੁਸੀਂ ਡਿਬੇਟ ਰੱਖਦੇ ਹੋ, ਇਹ ਬਹੁਤ ਵੱਡਾ ਇਹ ਬਹੁਤ ਵੱਡਾ
ਮੈਂ ਤੁਹਾਡੀ ਗੱਲ ਨਾਲ ਨਾ ਮੈਂ ਤੁਹਾਡੀ ਗੱਲ ਨਾਲ ਨਾ ਕਾਫੀ ਹੱਦ ਤੱਕ, ਮੈਂ ਇੱਕ ਮਿੰਟ, ਮੈਂ ਤੁਹਾਡੀ ਗੱਲ ਨਾਲ ਸਿੱਧੂ ਸਾਹਿਬ, ਇਹ
ਜਗਤਾਰ ਜੀ,
ਬਹੁਤ ਵੱਡਾ ਟੌਪਿਕ
ਸਵਾਲ ਮੈਨੂੰ
ਮੈਂ ਜਗਤਾਰ ਜੀ ਆਉਣਾ ਕਪੂਰ
ਹੈ।
ਕੀਤਾ ਸੀ ਕਿ
ਸਾਹਿਬ ਤੋਂ, ਕਪੂਰ ਸਾਹਿਬ ਤੋਂ ਜਵਾਬ ਲੈ ਲਈਏ। ਮੈਂ ਜਗਤਾਰ ਜੀ ਡੈਫੀਨਿਟਲੀ ਆ ਰਿਹਾ ਇਸ ਤੋਂ ਬਾਅਦ, ਸੰਖੇਪ 'ਚ ਜਵਾਬ ਲੈ ਲਈਏ ਜੀ ਕਪੂਰ ਸਾਹਿਬ।
ਹਾਂ ਸਿੱਧੂ ਸਾਹਿਬ, ਮੈਂ ਤੁਹਾਡੀ ਗੱਲ ਨਾਲ ਨਾ ਕਾਫੀ ਹੱਦ ਤੱਕ ਮੁਤਫਿਕ ਹੈਗਾ ਵਾਂ ਕਿ ਬਈ ਕੁਛ ਨਾ ਕੁਛ ਕੋਆਰਡੀਨੇਸ਼ਨ ਬਣਾ ਕੇ ਕਿਸਾਨਾਂ ਦੇ ਨਾਲ ਗੱਲਬਾਤ ਦੁਬਾਰਾ ਕਰਨੀ ਚਾਹੀਦੀ ਹੈ।
ਜੀ।
ਈਵਨ ਕਿ ਪਹਿਲੇ ਵੀ ਕਮੇਟੀ ਬਣੀ ਸੀ ਔਰ ਤੁਹਾਨੂੰ ਯਾਦ ਹੋਏਗਾ ਕਿ ਸਾਡੇ ਮਿਨਿਸਟਰ ਆ ਕੇ ਪੰਜਾਬ ਦੇ ਵਿੱਚ ਕਿਸਾਨਾਂ ਨਾਲ ਗੱਲਬਾਤ ਵੀ ਕਰਦੇ ਰਹੇ ਹੈਗੇ ਹੈ, ਪਰ ਉਹ ਗੱਲ ਕਿਤੇ ਕਿਤੇ ਨਤੀਜੇ ਤੇ ਨਹੀਂ ਪਹੁੰਚ ਪਾਈ, ਕਿਤੇ ਨਤੀਜੇ ਤੇ ਨਹੀਂ ਪਹੁੰਚ ਪਾਈ।
ਚਲੋ ਮਤਲਬ ਹਾਂ ਉਹ ਤੇ ਹਾਂ ਸਰ, ਉਹ ਤਾਂ ਸਮਾਂ ਨਿਕਲ ਗਿਆ। ਹਾਂ ਜੀ ਜੀ ਬਿਲਕੁਲ,
ਹਾਂ, ਕਿਤੇ ਨਤੀ ਮੈਂ ਤੇ ਕਹਿ ਰਿਹਾ ਕਿ ਉਹ ਗੱਲ ਕਿਸੇ ਨਤੀਜੇ ਤੇ ਨਹੀਂ ਪਹੁੰਚ ਪਾਈ। ਹਾਂ, ਅੱਜ ਸਿਚੁਏਸ਼ਨ ਜੋ ਸੁਪਰੀਮ ਕੋਰਟ ਦੀ ਵੀ ਟਿੱਪਣੀ ਆਈ ਹੈ ਔਰ ਸੁਪਰੀਮ ਕੋਰਟ ਨੇ ਇੱਕ ਟਿੱਪਣੀ ਇਹ ਵੀ ਕੀਤੀ ਹੋਏਗਾ, ਜਿਸ ਤਰ੍ਹਾਂ ਹਾਈ ਕੋਰਟ ਤੋਂ ਉਹਨਾਂ ਨੇ ਬਾਰਡਰ ਖੋਲਣ ਦਾ ਅਲਾਉ ਕਰਤਾ ਸੀ, ਸੁਪਰੀਮ ਕੋਰਟ ਨੇ ਉੱਤੇ ਸਟੇ ਲਗਾ ਦਿੱਤੀ ਹੈ ਕਿ ਵੀ ਹਾਲੇ ਨਹੀਂ ਗਾ।
ਯੈਸ
ਕਿਸਾਨਾਂ ਨੂੰ ਵੀ ਚਾਹੀਦਾ ਹੈਗਾ ਵਾ ਕਿ ਇੱਕ ਅਗਰੈਸਿਵ ਮੋਡ ਨੂੰ ਛੱਡ ਕੇ ਇੱਕ ਜਿਹੜਾ ਹੈਗਾ ਨਾ ਗੱਲਬਾਤ ਦੇ ਤਰੀਕੇ ਤੇ ਅੱਗੇ ਵਧਣ ਔਰ ਜਿਹੜੀ committee government ਨੇ ਬਣਾਈ ਹੋਈ ਹੈ ਉਹ 'ਚ ਆਪਣੇ ਜਿਹੜੇ ਵਿਚਾਰ ਹੈ ਉਹ ਵਿਚਾਰ ਰੱਖਣ ਔਰ ਗੱਲਬਾਤ ਨੂੰ ਅੱਗੇ ਵਧਾਉਣ।
ਓਕੇ Thank you very much Kapoor Sahib, thank you, ਮਿਹਰਬਾਨੀ। Thank you,
ਸਰਕਾਰ ਬਿਲਕੁਲ ਇੰਟਰਸਟਿਡ ਹੈਗੀ ਹੈ ਕਿਸਾਨਾਂ ਦੇ ਮਸਲਿਆਂ ਨੂੰ ਹੱਲ ਕਰਨ ਲਈ ਔਰ ਉਹਨਾਂ ਨੂੰ ਆਪਾਂ ਪ੍ਰਾਇੋਰਟੀ ਤੇ ਹੱਲ ਵੀ ਕਰਵਾਵਾਂਗੇ।
thank you, thank you very much, thank you, thank you. Okay okay ਜੀ ਜਗਤਾਰ ਜੀ, ਕਿਸਾਨੀ ਦੇ ਮੁੱਦੇ ਤੇ ਮੈਂ ਜ਼ਰੂਰ ਜਵਾਬ ਚਾਹਾਂ।
ਸਿੱਧੂ ਸਾਹਿਬ, ਇਹ ਤਾਂ ਉਦੋਂ ਵੀ bhagwant mann ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕਰਵਾਈ ਸੀ ਪਰਸੂਏਟ ਕਰਕੇ ਕੇਂਦਰੀ ਮੰਤਰੀਆਂ ਨੂੰ ਵੀ, ਜਿਨ੍ਹਾਂ ਨੂੰ ਇਹ ਕਹਿੰਦੇ ਵੀ ਉਹਨਾਂ ਦਾ ਕੇਂਦਰੀ ਮੰਤਰੀਆਂ ਨੇ ਰਾਬਤਾ ਨਹੀਂ ਹੈ। ਸੀਐਮ ਸਾਹਿਬ ਨੇ ਭੂਮਿਕਾ ਨਿਭਾ ਕੇ ਬਹੁਤ ਨੇੜੇ ਲਿਆਂਦੀ ਸੀ ਗੱਲਬਾਤ, ਮੀਟਿੰਗ ਕਰਾਈ ਸੀਗੀ, ਪਰ ਇਹਨਾਂ ਨੇ ਕੋਈ ਉਹਦਾ ਫਾਇਦਾ ਨਹੀਂ ਉਠਾਇਆ ਕੇਂਦਰੀ ਮੰਤਰੀਆਂ ਨੇ, ਕੇਂਦਰ ਸਰਕਾਰ ਨੇ। ਮੈਂ ਇਹ ਕਹਿੰਦਾ ਇਹ ਬਹੁਤ ਵੱਡਾ ਟੌਪਿਕ ਹੈ ਸਿੱਧੂ ਸਾਹਿਬ, ਇੱਥੇ ਕਿਤੇ ਅਲੱਗ ਰੱਖ ਲਿਓ। ਜਿਹੜਾ ਸੰਜੇ ਕਪੂਰ ਜੀ ਕਹਿ ਰਹੇ ਨੇ ਬਿਹਾਰ ਨੂੰ ਤੇ ਦੂਜੇ ਸੂਬੇ ਨੂੰ, ਆਂਧਰਾ ਪ੍ਰਦੇਸ਼ ਨੂੰ ਉਹਨਾਂ ਦਾ ਬਣਦਾ ਹਿੱਸਾ ਦਿੱਤਾ, ਮੈਂ ਪਹਿਲਾਂ ਹੀ ਕਹਿੰਦਾ ਮੈਂ ਬਣਦੇ ਦੀ ਨਹੀਂ ਗੱਲ ਕਰਦਾ। ਉਹਨਾਂ ਨੇ ਬਾਂਹ ਮਰੋੜ ਕੇ ਲਏ ਆ ਇਹਨਾਂ ਕੋਲੋਂ ਪੈਸੇ, ਉਹਨਾਂ ਦਾ ਹੱਕ ਬਣਦਾ ਹੈ ਉਹਨਾਂ ਦਾ ਵੀ। ਇਹਨਾਂ ਕੋਲੋਂ ਕਿੱਦਾਂ ਲਏ ਆ? ਕਿਉਂਕਿ ਇਹਨਾਂ ਦੀ ਸਰਕਾਰ ਵਿਸਾਖੀਆਂ ਦੇ ਸਹਾਰੇ ਹੈ। ਇਹ ਉਹਨਾਂ ਉਹਨਾਂ ਨੇ ਇਹਨਾਂ ਦੀ ਬਾਂਹ ਮਰੋੜੀ ਆ ਕਿ ਸੀਐਮ ਪੀਐਮ ਸਾਹਿਬ ਨੇ ਆਪਣੀ ਕੁਰਸੀ ਬਚਾਉਣ ਲਈ ਉਹਨਾਂ ਨੂੰ ਫੰਡ ਦਿੱਤੇ ਆ, ਨਹੀਂ ਤਾਂ ਹੈ clear cut clear cut N D A ਆਪਣੇ ਭਾਈਵਾਲਾਂ ਨੂੰ ਵੀ ਫੰਡ ਦਿੱਤੇ ਆ।
ਆਪਾਂ ਦੋ ਲਾਈਨ ਦਾ ਜਵਾਬ ਲੈ ਲਈਏ ਕਪੂਰ ਸਾਹਿਬ ਤੋਂ, ਦੋ ਦੋ ਲਾਈਨ ਦਾ।
ਜਿਹੜੀ ਪੂਰਾ ਇੰਡੀਆ ਆ ਉਹ ਸਾਰਾ ਹੀ ਪ੍ਰਧਾਨ ਮੰਤਰੀ ਦਾ ਆ, ਪ੍ਰਧਾਨ ਮੰਤਰੀ ਸਾਰਿਆਂ ਦੇ ਪ੍ਰਧਾਨ ਮੰਤਰੀ ਆ।
Okay okay, thank you Kapoor Sahib,
ਵਿਰੋਧੀਆਂ ਚੋਂ ਚਾਹੇ ਉਹ ਕਾਂਗਰਸ ਹੈ, ਚਾਹੇ ਆਮ ਆਦਮੀ party ਆ, ਵਿਰੋਧੀ ਸਰਕਾਰ ਦੇ ਸੂਬਿਆਂ ਨੇ ਦਿੱਤਾ, ਜਿਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜੀ ਹੈ।
thank you Jagtar ji, thank you, ਤੁਹਾਡਾ ਵਿਊ ਪੁਆਇੰਟ ਆ ਗਿਆ, thank you very much, thank you. ਦੋ ਲਾਈਨਾਂ ਦਾ ਕਮੈਂਟ ਕਪੂਰ ਸਾਹਿਬ।
ਦੇਖੋ, ਐਸਾ ਹੈਗਾ ਵਾ, ਮੈਂ ਪਹਿਲੇ ਵੀ ਸਿੱਧੂ ਸਾਹਿਬ ਤੁਹਾਨੂੰ ਜਿਸ ਤਰ੍ਹਾਂ ਗੱਲ ਕਹੀ ਹੈ ਕਿ ਸਾਡਾ ਜਿਹੜਾ ਬੇਸਿਕ ਲਕਸ਼ ਹੈਗਾ ਵਾ ਨਾ, ਟੀਚਾ ਹੈਗਾ ਨਾ, ਉਹ ਦੇਸ਼ ਦੀ ਡਿਵੈਲਪਮੈਂਟ ਹੈਗੀ ਹੈ, ਉਹ ਕਿਸੇ ਸੂਬੇ ਦੀ ਪਾਰਟਿਕੂਲਰ ਡਿਵੈਲਪਮੈਂਟ ਨਾਲ ਲਿੰਕਡ ਨਹੀਂ ਹੈਗਾ।
ਓਕੇ, thank you,
ਜਦੋਂ ਦੇਸ਼ ਡਿਵੈਲਪ ਕਰੇਗਾ, ਸੂਬੇ ਆਟੋਮੈਟਿਕਲੀ ਡਿਵੈਲਪ ਕਰ ਜਾਣਗੇ ਔਰ ਦੇਸ਼ ਦੀ ਡਿਵੈਲਪਮੈਂਟ ਦੇ ਮੱਦੇਨਜ਼ਰ ਜਿਹੜੇ ਨਿਰਣੇ ਲੈਣੇ ਪੈਣਗੇ ਨਾ, ਉਹ ਡਿਸੀਜਨ ਲਿੱਤੇ ਜਾ ਰਹੇ ਹੈ, ਉਹ ਡਿਸੀਜਨ ਲਿੱਤੇ ਜਾਣਗੇ।
ਬਹੁਤ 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 ਮਿਹਰਬਾਨੀ ਦੋਨਾਂ ਮਹਿਮਾਨਾਂ ਦਾ, ਬਹੁਤ ਬਹੁਤ ਧੰਨਵਾਦ। ਕਪੂਰ ਸਾਹਿਬ ਦਾ, ਪ੍ਰੋਫੈਸਰ ਸੰਘੇੜਾ ਦਾ। ਅਹਿਮ ਮੁੱਦੇ ਤੇ ਆਏ। ਅਹਿਮ ਮੁੱਦਾ ਨੀਤੀ ਆਯੋਗ ਦੀ ਮੀਟਿੰਗ, ਪੰਜਾਬ ਨੇ ਕੀਤਾ ਬਾਈਕਾਟ, ਕਿਉਂਕਿ ਕਹਿੰਦੇ ਪੰਜਾਬ ਨੂੰ ਕੇਂਦਰ ਵੱਲੋਂ ਇਗਨੋਰ ਕੀਤਾ ਜਾ ਰਿਹਾ, ਕਿਉਂ ਜਾਈਏ ਮੀਟਿੰਗ। ਦੂਜੇ ਪਾਸੇ ਕੇਂਦਰ ਦਾ ਕਹਿਣਾ ਹੈ ਕਿ ਰਾਜਸੀ ਜਿਹੜਾ ਹੈਗਾ ਗੇਮਾਂ ਖੇਡੀਆਂ ਜਾ ਰਹੀਆਂ ਕੇਂਦਰ ਨੂੰ ਬਦਨਾਮ ਕਰਨ ਲਈ। ਕੇਂਦਰ ਪੂਰਾ ਕੇਵਲ ਕੁਝ ਰਾਜਾਂ ਦਾ ਨਹੀਂ, ਸਾਰੇ ਦੇਸ਼ ਦਾ ਜਿਹੜਾ ਖਿਆਲ ਹੈ ਰੱਖ ਰਿਹਾ, ਜੋ ਬਣਦਾ ਪੰਜਾਬ ਦਾ ਹਿੱਸਾ ਵੀ ਮੁਹੱਈਆ ਕੀਤਾ ਜਾ ਰਿਹਾ। ਇਹਨਾਂ ਮੁੱਦਿਆਂ ਤੇ ਆਉਣ ਲਈ ਤੁਹਾਡੇ ਸਾਰਿਆਂ ਵੱਲੋਂ ਆਪਾਂ ਆਪਣੇ ਮਹਿਮਾਨਾਂ ਦੇ ਧੰਨਵਾਦੀ ਹਾਂ ਤੇ ਤੁਹਾਡੇ ਵੱਲੋਂ ਲਵਾਂਗੇ ਇਜਾਜ਼ਤ। ਸਤਿ ਸ੍ਰੀ ਅਕਾਲ।